ਜੇ ਤਾਂ ਵਿਆਹ ਨੂੰ ਕਹਿ ਦੇ ਤਾਂ ਵੀ ਮੇਰੀ ਹਜੇ ਉਮਰ ਨਹੀਂ ਹੈਗੀ, ਜੇ ਬਾਲ ਕਹਦੇ ਤਾਂ ਵੀ ਸਿਰ ਤੇ ਢੱਕ ਲਾ।
ਬੇਬੇ ਲੈ ਲੈ ਲਈ ਸਿਰ ਤੇ ਚੁੰਨੀ, ਦੱਸ ਕੀ ਹੋ ਗਿਆ ਸਿਰ ਤੇ ਚੁੰਨੀ ਲੈ ਕੇ?
ਹੋਇਆ ਕੁਛ ਨਹੀਂ, ਢੱਕ ਕੇ ਰੱਖਿਆ ਕਰ ਸਿਰ। ਪਤਾ ਸਿਆਣੇ ਬੰਦੇ ਵਿਚਾਰ ਕਰਦੇ ਨੇ ਵੀ ਉਹਨਾਂ ਦੀ ਕੁੜੀ ਨੰਗੇ ਸਿਰ ਫਿਰਦੀ ਰਹਿੰਦੀ ਹੈ, ਰਹਿੰਦੀ ਖੁੰਦੀ ਵਾਲ ਵੀ ਨਹੀਂ ਇਕੱਠੇ ਕਰਦੀ ਹੈਗੀ, ਖਿਲਰੇ ਫਿਰਦੇ।
ਘਰੇ ਤਾਂ ਕਰਦੇ ਨੇ, ਕੁਛ ਨਹੀਂ ਹੁੰਦਾ। ਘਰੇ ਜਾਣ ਦਾ ਕਿਤੇ ਮੈਂ ਨਾ ਲੜਨ ਲੱਗੇ ਕੁੜੀ ਨਾਲ।
ਨਾ ਨਾ ਬਾਈ, ਮੈਂ ਤਾਂ ਕੀ ਬੋਲਣਾ ਗਾ।
ਚੱਲ ਫੇਮਸ ਹੋ ਜੂ, ਵਧੀਆ ਹੈ ਨਾ।
ਚੱਲ ਠੀਕ ਆ ਬਾਈ, ਮੈਂ ਤਾਂ ਕੰਮ ਚੱਲਿਆ ਸੀਗਾ ਇੱਧਰ ਯਾਰ।
ਚੱਲ ਠੀਕ ਹੈ, ਤੂੰ ਵੀ ਹਿੱਸਾ ਲੈ ਲਿਆ ਕਰ ਵਿੱਚ।
ਹੈਨਾ। ਉਹ ਨਾ ਨਾ ਬਾਈ, ਮੈਨੂੰ ਤਾਂ ਸ਼ੌਂਕ ਹੈ ਨਹੀਂਗਾ।
ਉਹ ਭੈਣ ਭਾਈ ਵਾਲੀ ਬਣਾ ਲਿਆ ਕਰੋ, ਐਂ ਕਹਿੰਦਾ ਹੁੰਦਾ। ਲੈ ਕਹਿੰਦਾ ਆਪਣੇ ਹਿੱਸੇ ਨਹੀਂ ਹੈਗਾ ਇਹ ਕੰਮ, ਹੋਰ ਕਿਹਦੇ ਹਿੱਸੇ ਹੈਗਾ? ਚੱਲੀ ਤਾਂ ਜਾਂਦੀਆਂ ਨੇ ਰੀਲਾਂ ਹੁਣ। ਸਾਨੂੰ ਸਾਨੂੰ ਪਤਾ ਹੈ ਸਾਰੀਆਂ ਗੱਲਾਂ, ਸਾਨੂੰ ਪਤਾ ਹੈਗਾ। ਪੈਸੇ ਖਾਤਰ ਕਰਦਾ ਤੂੰ ਸਾਰਾ ਕੁਛ, ਥੋੜੀ ਪੈਸੇ ਕਮਾ ਕੇ ਦਿੰਦੇ ਆ ਇੰਸਟਾਗ੍ਰਾਮ ਤੋਂ।
ਲੈ, ਆ ਪਈ ਹੈ ਸੁੱਤੀ ਹਜੇ ਤਾਂ। ਪਿੱਤੂ ਬੈਠੀ ਹੋ, ਚਾਹ ਪੀ। ਦੇਖ ਉੱਥੇ ਤਾਂ ਬਾਹਰ ਨਹੀਂ ਟਾਈਮ ਨਾਲ ਖਾਂਦੀ, ਘਰੇ ਤਾਂ ਟਾਈਮ ਨਾਲ ਖਾ ਪੀ ਲਿਆ ਕਰ। ਕਿੰਨੀ ਦੇਖ ਲੈ ਸੁੱਕੀ ਪਿਆ ਜਮਾ, ਦੁਬਲੀ ਪਤਲੀ।
ਕੀ ਹੋ ਗਿਆ ਬੇਬੇ, ਸਵੇਰੇ ਸਵੇਰੇ ਬੋਲਣ ਲੱਗ ਗਈ?
ਕੀ ਹੋ ਗਿਆ ਕੀ? ਮੈਂ ਕਹਿੰਦੀ ਟਾਈਮ ਨਾਲ ਖਾਣਾ ਪੀਣਾ ਖਾ ਪੀ ਲਿਆ ਕਰ, ਹੋਰ ਕੀ। ਚੱਲ ਬਾਹਰ ਤਾਂ ਜਿਹੜੇ ਟਾਈਮ ਬੇੜਾ ਕੇ ਮਿਲਦਾ ਤੂੰ ਤਾਂ ਚੱਲ ਠੀਕ ਹੈ, ਘਰੇ ਤਾਂ ਹੁਣ ਖਾ ਲਿਆ ਕਰ ਟਾਈਮ ਨਾਲ।
ਹੂੰ, ਕਿੰਨਾ ਟਾਈਮ ਹੋਇਆ?
ਟਾਈਮ ਬਥੇਰਾ ਹੋ ਗਿਆ, ਨੌ ਵਜੇ ਪਿਆ।
ਨੌ ਵੱਜ ਗਏ?
ਹਾਂ, ਹੋਰ ਕੀ।
ਹਾਏ ਹਾਏ ਬੇਬੇ, ਤੂੰ ਮੈਨੂੰ ਸਵੇਰੇ ਛੇ ਵਜੇ ਠਾਲਣਾ ਸੀ, ਮੈਂ ਤਾਂ ਰੀਲ ਪਾਣੀ ਸੀਗੀ।
ਰੀਲ ਤਾਂ ਇੱਥੇ ਮਸ਼ੀਨ ਕੋਲ ਪਈਆਂ ਬਥੇਰੀਆਂ ਰੀਲਾਂ, ਜਿੰਨੀਆਂ ਮਰਜ਼ੀ ਲੈ ਲਈ। ਕੀ ਕਰਨਾ ਤੁਸੀਂ, ਆਉਣਾ ਕੁਛ?
ਉਹ ਬੇਬੇ, ਮੈਂ ਉਹ ਰੀਲ ਦੀ ਗੱਲ ਥੋੜੀ ਕਰ ਰਹੀ ਹਾਂ।
ਹੋਰ ਕਿਹੜੀ?
ਉਹ ਮੈਂ ਤਾਂ ਆ ਦੇਖ, ਮੈਂ ਦੇਖ ਐਵੇਂ ਰੀਲਾਂ ਪਾਣੀ ਹੈਗੀ, ਇਹ ਪਾਣੀ ਸੀ ਮੈਂ ਸਵੇਰੇ ਉੱਠ ਕੇ ਜਲਦੀ।
ਹਾਏ, ਲੋਕਾਂ ਨੂੰ ਪਤਾ ਲੱਗ ਜੂ, ਨੈੱਟ ਤੇ ਪਾਉਣੀ ਹੁੰਨੀ ਆ।
ਉਹ ਨਾ ਨਾ ਬੇਬੇ, ਮੇਰੀਆਂ ਕੱਲੀਆਂ ਸਹੇਲੀਆਂ ਦੇਖਦੀਆਂ ਨੇ, ਹੋਰ ਕੋਈ ਨਹੀਂ ਦੇਖਦਾ।
ਹਾਂ, ਲੈ ਜੇ ਨੈੱਟ ਤੇ ਪੈ ਗਈ ਫਿਰ ਤਾਂ ਸਾਰੇ ਕਿਤੇ ਜਾਂਦੀ ਹੈਗੀ।
ਮੇਰਾ ਅਕਾਊਂਟ ਮੈਂ ਪ੍ਰਾਈਵੇਟ ਕਰ ਰੱਖਿਆ, ਕੋਈ ਨਹੀਂ ਦੇਖਦਾ।
ਅੱਛਾ, ਉਹ ਐਵੇਂ ਨਾ ਨਾ ਹੋਰ ਕਿਤੇ ਵਾਇਰਲ ਹੋ ਜੇ, ਸਾਰੇ ਐਂ ਕਹਿਣ ਤੁਹਾਡੀ ਕੁੜੀ ਐਂ ਪਾਉਂਦੀ ਰੀਲਾਂ, ਫਿਰ ਔਖਾ ਹੋ ਜਾਊਗਾ। ਤੇਰੇ ਭਾਈ ਦੇ ਸੁਭਾਅ ਤੈਨੂੰ ਪਤਾ ਨਾ।
ਕੁਛ ਨਹੀਂ ਕਹਿੰਦਾ ਬੇਬੇ, ਮੈਨੂੰ ਪਤਾ ਮੈਂ ਕੀ ਕਰ ਰਹੀ ਹਾਂ।
ਕੀ ਕਰ ਰਹੀ ਹੈ? ਚੰਗਾ ਚਾਹ ਪੀ ਤੇ ਉੱਠ ਕੇ ਨਹਾ ਨੂੰ ਲਾ, ਫਿਰ ਨਾਸ਼ਤਾ ਬਣਾ ਕੇ ਦਊਂ।
ਠੀਕ ਆ।
ਹੁਣ ਇਹ ਬੈੱਡ ਟੀ ਹੈ। ਕੀ ਕਹਿੰਦੇ ਹੁੰਦੇ ਆ?
ਬੈਟੀ ਕਹਿੰਦੇ ਆ।
ਐਂ ਕਹਿੰਦੇ ਹੁੰਦੇ ਨਾ?
ਹਾਂ।
ਕਿਤੇ ਮੈਂ ਮੈਂ ਗਲਤ ਕਹਤਾ ਹੋਵੇ, ਮੈਨੂੰ ਕਿਹੜਾ ਕਹਿਣਾ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਮੈਂ ਚਾਹ ਪੀ ਕੇ ਆਨੀ ਆ, ਤੁਸੀਂ ਫਿਰ ਅੰਨੇ ਨਾਸ਼ਤਾ ਰੈਡੀ ਕਰ ਲਓ।
ਹਾਂ ਹਾਂ ਕਰਦੀ ਹਾਂ।
ਆਲੀ ਜਿਹੜਾ ਭਾਈ ਗੁੱਸੇ ਵਾਲਾ ਕੀ ਕਰ ਲੂਗਾ ਮੇਰਾ? ਰੀਲਾਂ ਹੀ ਤਾਂ ਬਣਾਉਣੀ ਆ, ਮੈਂ ਕਿਹੜਾ ਗਲਤ ਕੰਮ ਕਰਦੀ ਆ ਕੋਈ? ਹਮ।
ਕੀ ਕਰੀ ਜਾਂਦੀ ਆ ਬੇਬੇ?
ਬਸ ਆ ਕੱਪੜੇ ਜਿਹੇ ਪਏ ਸੀਗੇ, ਚੱਲ ਮੈਂ ਕਿਹਾ ਤੈਅ ਮਾਰ ਦਿਆਂ।
ਪੀਤੂ ਕੀ ਕਰੀ ਜਾਂਦੀ ਆ?
ਉਹ ਤਾਂ ਅਮ, ਹੁਣ ਉਹਨੂੰ ਫੜਾ ਕੇ ਆਈ ਸੀਗੀ ਚਾਹ।
ਅੱਛਾ।
ਤੇ ਮੈਂ ਆਖਿਆ ਸੀ ਵੀ ਉੱਠ ਕੇ ਆ ਜਾ, ਫਿਰ ਨਾਸ਼ਤਾ ਨੂਸ਼ਤਾ ਬਣਾ ਦੂੰਗੀ, ਤਿਆਰੀ ਕਰ ਲੂੰਗੀ। ਚਾਹ ਹੀ ਫੜਾ ਕੇ ਆਈ ਸੀ ਤੇ ਮੈਂ ਕੱਲੀ ਉਹਨੂੰ।
ਠੀਕ ਆ। ਕਿਵੇਂ ਬਾਹਲਾ ਹੀ ਲੇਟ ਹੋ ਗਈ, ਸਵਾ ਨੌ ਹੋ ਰਿਹਾ ਹੈਗਾ।
ਹੋਰ ਮੈਂ ਤਾਂ ਆਖਿਆ ਸੀ, ਕਹਿੰਦੀ ਮੈਨੂੰ ਤਾਂ ਪਤਾ ਹੀ ਪਏ ਪਤਾ ਪਤਾ ਹੀ ਨੀ ਲੱਗਿਆ ਪਈ ਨੂੰ, ਨੀਂਦ ਆ ਗਈ, ਪਈ ਰਹੀ ਡਿੱਗੀ ਹੋ ਕੇ।
ਅੱਛਾ, ਉਹ ਨਾਲ ਇੱਕ ਗੱਲ ਹੋਰ ਬੇਬੇ, ਉਹਦੀ ਨਾ ਹੁਣ ਪੜ੍ਹਾਈ ਵੀ ਕੰਪਲੀਟ ਹੋ ਗਈ ਆ, ਤੇ ਉਹਨੂੰ ਆ ਚੁੱਲ੍ਹੇ ਚੌਂਕੇ ਦਾ ਸਾਰਾ ਕੰਮ ਸਿਖਾ ਦੇ।
ਹਾਂ। ਹਾਂ ਹੋ ਗਈ। ਮੈਂ ਸਿੱਖ ਲੂਗੀ, ਹਜੇ ਹੁਣ ਤਾਂ ਆਈ ਹੈਗੀ, ਸਿੱਖ ਲੂਗੀ, ਐਡੀ ਛੇਤੀ ਦੱਸ ਕੀ ਆ।
ਓਏ ਸਿੱਖ ਲੂਗੀ ਨਹੀਂ, ਜੇ ਤੂੰ ਹੁਣ ਤੋਂ ਸਿਖਾਏਂਗੀ ਤਾਂ ਸਿੱਖੂਗੀ ਜਾ ਕੇ।
ਕੋਈ ਨੀ ਸਿਖਾ ਦੂੰਗੀ, ਉਹ ਤਾਂ ਮੇਰਾ ਕੰਮ ਹੈ, ਕੋਈ ਗੱਲ ਨੀ, ਫਿਕਰ ਨਾ ਕਰ ਤੂੰ।
ਉਹ ਤੇਰਾ ਕੰਮ ਤਾਂ ਹੈਗਾ, ਮੈਨੂੰ ਵੀ ਪਤਾ ਹੈਗਾ, ਜੇ ਤੂੰ ਸਿਖਾਏਂਗੀ ਫੇਰ ਹੀ ਸਿੱਖੂਗੀ।
ਉਹ ਸਿਖਾ ਦੂੰ, ਹਜੇ ਹੁਣ ਤਾਂ ਆਈ ਹੈਗੀ ਪੜ੍ਹ ਕੇ, ਐਡੀ ਛੇਤੀ ਉਹਨੂੰ ਮੈਂ ਚੁੱਲ੍ਹੇ 'ਚ ਬਾੜ ਦਾਂ।
ਉਹ ਮੈਨੂੰ ਪਤਾ ਉਹਨੂੰ ਖਾਣ ਪੀਣ ਤੋਂ ਇਲਾਵਾ ਨਾ ਕੁਛ ਨਹੀਂ ਕਰਨਾ ਆਉਂਦਾ। ਤੇ ਬਗਾ
ਤੂੰ ਵੀ ਇਹ ਤੇ ਬਾਹਲਾ ਲੱਗਦਾ ਰਹਿੰਦਾ, ਪਹਿਲੇ ਦਿਨ ਤੋਂ ਤੁਹਾਡਾ ਆਹੀ ਹਾਲ ਹੈ ਭੈਣ ਭਾਈਆਂ ਦਾ।
ਓਏ ਲੱਗਣ ਵਾਲੀ ਗੱਲ ਨਹੀਂ ਹੈਗੀ ਬੇਬੇ, ਹੁਣ ਤੂੰ ਆਪ ਸਿਆਣੀ ਆ, ਬਗਾਨੇ ਘਰ ਜਾਊਗੀ ਕੱਲ੍ਹ ਨੂੰ, ਅਗਲਾ ਤਾਂ ਚੌਂਕੇ ਤੇ ਸਾਰਾ ਕੁਛ ਭਾਲੂਗਾ।
ਹਾਂ ਕੋਈ ਨੀ। ਹਾਂ ਇਹ ਤਾਂ ਹੈ ਹੀ, ਕੋਈ ਨੀ, ਉਹ ਤਾਂ ਤੂੰ ਫਿਕਰ ਨਾ ਕਰ, ਮੈਂ ਸਿਖਾ ਦੂੰਗੀ।
ਫੇਰ
ਆਥਣ ਦੀ ਰੋਟੀ ਉਹ ਤੋਂ ਬਣਵਾਇਆ ਕਰੂੰ, ਸਵੇਰ ਦੀ ਮੈਂ ਬਣਾ ਲਿਆ ਕਰੂੰ, ਐਂ ਸਿੱਖ ਜੂ ਬਸ।
ਦੇਖਦੇ ਆ ਬੇਬੇ, ਹੁਣ ਤਾਂ ਚਾਚਾ ਕਹਿੰਦਾ ਸੀਗਾ ਗੁਰਮੇਲ, ਕਹਿੰਦਾ ਮੇਰੀ ਨਿਗਾਹ 'ਚ ਇੱਕ ਮੁੰਡਾ ਹੈਗਾ ਗਾ। ਹੁਣ ਮੈਨੂੰ ਤੂੰ ਦੱਸ ਵੀ ਕਿਵੇਂ ਕਰੀਏ ਆਪਾਂ।
ਕਿਵੇਂ ਕੀ ਕਰਨਾ?
ਵੀ
ਜੇ ਚੰਗਾ ਰਿਸ਼ਤਾ ਹੋਊਗਾ ਆਪਾਂ ਕਰ ਦਿਆਂਗੇ, ਆਪਾਂ ਤਾਂ ਕਰਨਾ ਹੀ ਕਰਨਾ। ਹੈਂ
ਉਹ ਕਰਨਾ ਤਾਂ ਹੈਗਾ, ਹੁਣ ਪੀਤੂ ਆਪਣੀ ਪੜ੍ਹ ਵੀ ਇੰਨਾ ਲਈ, ਕੋਈ ਨੌਕਰੀ ਨੂਕਰੀ ਤੇ ਕਿੱਥੇ ਲੱਗ ਜਾਂਦੀ ਕਿਤੇ।
ਵੀ ਆਏਂ ਆ ਵੀ ਮੁੰਡਾ ਸਿਆਣਾ ਹੋਵੇ, ਨਸ਼ੇ ਪੱਤੇ ਨਾ ਕਰਦਾ ਹੋਵੇ।
ਉਹ ਨਾ ਨਾ ਬੇਬੇ, ਜਦੋਂ ਮੈਂ ਖੁਦ ਨਹੀਂ ਨਸ਼ਾ ਪਤਾ ਕਰਦਾ ਤਾਂ ਪੀਤੂ ਵਾਸਤੇ ਕਿਵੇਂ ਨਸ਼ੇੜੀ ਲੱਭ ਕੇ ਦਊਂਗਾ।
ਤੂੰ ਤਾਂ ਨਹੀਂ ਕਰਦਾ, ਗਾਹਾਂ ਬਗਾਨੇ ਜਵਾਕ ਦਾ ਕੀ ਪਤਾ ਕਹੇ ਜਾ ਨਿਕਲੂ, ਗੱਲ ਤਾਂ ਇਹ ਕਰਦੀ ਆ ਮੈਂ।
ਕੋਈ ਗੱਲ ਨਹੀਂ, ਤੂੰ ਉਹਦੀ ਟੈਨਸ਼ਨ ਨਾ ਲੈ, ਮੈਂ ਆਪਦੀ ਭੈਣ ਵਾਸਤੇ ਨਾ ਪੂਰਾ ਵਧੀਆ ਰਿਸ਼ਤਾ ਲੱਭੂੰਗਾ।
ਹਾਂ ਨਾਲੇ ਤਾਂ ਜੇ ਤਾਂ ਜ਼ਮੀਨ ਹੈ ਫਿਰ ਤਾਂ ਆਪਾਂ ਨੌਕਰੀ ਦਾ ਨਹੀਂ ਕਹਿੰਦੇ, ਜਾਂ ਫਿਰ ਭਾਈ ਜੋਬ ਕਰਦਾ ਹੋਵੇ ਮੁੰਡਾ। ਹੁਣ ਤੂੰ ਦੇਖ ਲੈ ਕੀ ਕਰਨਾ।
ਚਲੋ ਤਾਂ ਟਾਈਮ ਤੇ ਦੇਖਾਂਗੇ ਜਦੋਂ ਆਪਾਂ ਕਰਨਾ ਹੋਇਆ, ਹਜੇ ਤੂੰ ਕਹਿੰਦੀ ਹਜੇ ਤਾਂ ਕਰਨਾ ਨਹੀਂ ਹੈਗਾ।
ਕਰਨਾ ਤਾਂ ਐ ਨਹੀਂ, ਮੈਂ ਐ ਨਹੀਂ ਮੈਂ ਕਹਿੰਦੀ ਵੀ ਕਰਨਾ ਨਹੀਂ, ਵੀ ਚੰਗਾ ਰਿਸ਼ਤਾ ਮਿਲੇ ਕਰ ਦਿਆਂਗੇ ਆਪਾਂ।
ਠੀਕ ਹੈ?
ਚੱਲ ਠੀਕ ਹੈ, ਕੋਈ ਨਾ, ਮੈਂ ਪੁੱਛੂੰਗਾ ਚਾਚੇ ਨੂੰ ਫਿਰ।
ਹਾਂ,
ਇੱਕ ਵਾਰੀ ਤੂੰ ਪੀਤੂ ਨਾਲ ਵੀ ਗੱਲ ਕਰ ਲਈ ਵੀ ਕੀ ਅੱਗੇ ਦਾ ਕੀ ਵਿਚਾਰ ਹੈਗਾ ਉਹਦਾ।
ਉਹ ਤਾਂ ਐਂ ਕਹੂਗੀ ਜਦੋਂ ਮੈਂ ਮਰਜ਼ੀ ਪੁੱਛਣਾ, ਇਹੀ ਗੱਲ ਕਹੂ, ਮੈਂ ਨਹੀਂ ਕਰਨਾ ਮਾਂ ਹਜੇ।
ਫਿਰ ਐਂ ਫਿਰ ਉਹਦੇ ਉੱਤੋਂ
ਲੈ
ਫਿਰ ਉਹਨੂੰ ਐਂ ਪੁੱਛ ਲਈ ਵੀ ਕੋਈ ਨੌਕਰੀ ਕਰਨੀ ਹੈ, ਕੀ ਕਰਨਾ ਤੂੰ ਅੱਗੇ ਦਾ, ਕੋਈ ਪੁੱਛ ਤਾਂ ਲੈ ਵੀ ਅੱਗੇ ਕੀ ਸਲਾਹ ਜੀ ਤੇਰੀ।
ਪੁੱਛ ਲੂੰਗੀ, ਉਹ ਤਾਂ ਮੈਂ ਤੇਰੇ ਕੋਲ ਗੱਲ ਕਰਦੀ ਵੀ ਐਂ ਜਵਾਬ ਦਿੰਦੀ ਹੁੰਦੀ ਆ, ਪਹਿਲੀਆਂ ਚ ਤਾਂ ਮੰਨਦੀ ਨਹੀਂ। ਪੁੱਛ ਤਾਂ ਮੈਂ ਲਊਂਗੀ, ਹੱਕ ਆ ਮੇਰਾ ਪੁੱਛਣ ਦਾ ਧੀ ਨੂੰ।
ਜੇ ਮੈਂ ਪੁੱਛ ਲਿਆ, ਮੇਰੇ ਮੂਹਰੇ ਤਾਂ ਚਿੜ ਜਾਂਦੀ ਹੈਗੀ ਉਹ।
ਹੂੰ, ਨਾ ਮੈਂ ਪੁੱਛ ਲੂੰ ਫਿਰ।
ਤੂੰ ਪਿਆਰ ਨਾਲ ਪੁੱਛ ਲਈ, ਭਾਈ ਤੇਰਾ ਅੱਗੇ ਦਾ ਕੀ ਕਰਨਾ ਹੈਗਾ, ਕੀ ਧਰਨਾ ਹੈਗਾ ਤੂੰ। ਜਿਵੇਂ ਉਹ ਕਹੂਗੀ ਆਪਾਂ ਉਵੇਂ ਕਰ ਲਾਂਗੇ, ਆਪਾਂ ਉਹਦੇ ਉੱਪਰ ਦੀ ਹੋ ਕੇ ਵੀ ਨਹੀਂ ਕਰਦੇ, ਠੀਕ ਆ?
ਠੀਕ ਹੈ। ਨਾ ਨਾ, ਹੂੰ, ਪੁੱਛ ਲੂੰ ਕੋਈ,
ਤੇ ਚੱਲ ਚੰਗਾ ਫਿਰ, ਮੈਂ ਮਾੜਾ ਜਿਹਾ ਮਾਨਸਾ ਵੀ ਜਾ ਕੇ ਆਉਣਾ ਗਾ, ਰੋਟੀਆਂ ਬਣਾ ਲਾ।
ਬਣਾ ਲੈਣੀ।
ਠੀਕ ਆ।
ਮਾਨਸਾ ਕੀ ਕਰਨ ਜਾਣਾ ਹੈ?
ਓਏ ਮਾਨਸਾ ਮੈਂ ਵੀ ਕੋਈ ਪੋਸਟ ਪਾਸਟ ਭਰ ਕੇ ਆਉਣਾ, ਖਬਰਾਂ ਕੋਈ ਮਿਹਨਤ ਪੱਲੇ ਪੈ ਜੇ।
ਚਲ ਉਹ ਵੀ ਠੀਕ ਹੈ ਤੇਰੀ ਗੱਲ, ਜੇ ਆਪਾਂ ਮਿਹਨਤ ਕਰਾਂਗੇ ਤਾਂ ਪੱਲੇ ਤਾਂ ਪਾਊਗੇ ਪ੍ਰਮਾਤਮਾ। ਉੱਤੇ ਇਹੋ ਜਿਹੇ ਲਿਆ ਕੇ ਦਿੱਤੇ ਆ ਜੋੜੇ ਜੇ ਚੱਜ ਦੇ ਤਾਂ ਲਿਆ ਕਰੋ, ਉਹਦੀ ਵਿੱਚ ਮੁੜ ਜਾਂਦੇ ਆ।
ਹਾਂ ਯਾਰ ਕੋਮਲ, ਮੈਂ ਤਾਂ ਟਾਈਮ ਨਾਲ ਪਹੁੰਚ ਗਈ ਸੀ ਘਰੇ। ਹਾਂ, ਮੈਂ ਤਾਂ ਵਧੀਆ, ਤੂੰ ਦੱਸ। ਹੂੰ, ਸੱਚੀ ਯਾਰ ਮੇਰੀ ਰੀਲ ਕਿਵੇਂ ਵਾਇਰਲ ਹੋ ਗਈ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਤੂੰ ਕਿਹੜੀ ਰੀਲ ਦੀ ਗੱਲ ਕਰ ਰਹੀ ਆ? ਮੈਂ ਤਾਂ ਕੋਈ ਦੇਖੀ ਨਹੀਂ। ਉਹ ਯਾਰ ਮੈਂ ਤਾਂ ਸਵੇਰ ਦੀ ਇੰਸਟਾਗ੍ਰਾਮ ਤੇ ਗਈ ਹੋਣੀ ਹੈਂ। ਮੈਂ ਸੋਹਣੀ ਲੱਗ ਰਹੀ ਹਾਂ ਉਹ 'ਚ? ਯਾਰ ਮੈਨੂੰ ਲੱਗਦਾ ਨਾ ਮੇਰਾ ਅਕਾਊਂਟ ਜਲਦੀ ਜਲਦੀ ਗਰੋ ਹੋ ਜਾਊਗਾ ਤੇ ਜਿਹੜਾ ਮੇਰਾ ਸੁਪਨਾ ਨਾ ਐਕਟਰ ਬਣਨ ਦਾ, ਉਹ ਪੱਕਾ ਪੂਰਾ ਹੋ ਜਾਊਗਾ। ਪਰ ਮੈਂ ਤਾਂ ਹਜੇ ਨਾ ਬੇਬੇ ਤੇ ਵੀਰੇ ਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਆਪਣਾ ਅਕਾਊਂਟ ਬਣਾ ਰੱਖਿਆ। ਹੋਰ ਮੈਂ ਤਾਂ ਹੀ ਕਿਹਾ ਵੀ ਪ੍ਰਾਈਵੇਟ ਆ। ਹਾਂ, ਨਹੀਂ ਹਜੇ ਤਾਂ ਨਹੀਂ ਪਤਾ ਚੱਲਦਾ, ਕੋਈ ਨਹੀਂ, ਇੱਕ ਨਾ ਇੱਕ ਦਿਨ ਮੈਂ ਦੱਸਣਾ ਤਾਂ ਹੈਗਾ ਘਰਦਿਆਂ ਨੂੰ ਵੀ ਹਾਂ ਮੇਰਾ ਸੁਪਨਾ ਹੈਗਾ ਐਕਟਰ ਬਣਨ ਦਾ। ਤੇ ਯਾਰ ਹੋਰ ਕੀ, ਹੁਣ ਮੈਂ ਇੱਥੇ ਸਾਰੀ ਜ਼ਿੰਦਗੀ ਘਰੇ ਥੋੜ੍ਹੀ ਐਵੇਂ। ਮੈਂ ਤੈਨੂੰ ਬੈਕ ਕਾਲ ਕਰਦੀ ਹਾਂ ਮੰਮ।
ਨਾ ਆਈ।
ਹਾਂ ਹਾਂ ਬੇਬੇ, ਨਾਲ ਹੀ।
ਚੱਲ ਰੋਟੀ ਖਾ। ਤੇ ਹੁਣ ਤੇਰੀ ਪੜ੍ਹਾਈ ਤਾਂ ਹਨਾ ਪੁੱਤ ਪੂਰੀ ਹੋ ਗਈ ਹੈ ਨਾ, ਹੋਰ ਪੜ੍ਹਨਾ ਹੈ?
ਹਾਂ, ਪੜੂੰਗੀ ਤਾਂ ਸਹੀ ਅੱਗੇ ਵੀ ਹੋਰ, ਪਰ ਐਵੇਂ ਕਾਹਤੋਂ ਪੁੱਛ ਰਹੇ ਹੋ ਅੱਜ?
ਹੁਣ ਪੁੱਤ ਮੈਂ ਪੁੱਛਦੀ ਆ ਵੀ ਤੇਰਾ ਵਿਆਹ ਕਰਦੀ ਫਿਰ ਜੇ ਪੜ੍ਹਾਈ ਹੋ ਗਈ ਪੂਰੀ ਹੈਂ?
ਉਹ ਬੇਬੇ, ਹਜੇ ਮੇਰੀ ਉਮਰ ਹੀ ਕੀ ਹੋਈ ਆ ਵਿਆਹ ਕਰਨ ਦੀ? ਹੱਦ ਹੋ ਗਈ, ਵਿਆਹ ਕਰਦੀ ਏ। ਹਲੇ ਤਾਂ ਮੈਂ ਪੜ੍ਹਨਾ ਹੋਰ, ਮੈਂ ਨਹੀਂ ਹਜੇ ਵਿਆਹ ਵਿਊਹ ਕਰਵਾਉਣਾ।
ਤੂੰ ਤਾਂ ਮੈਨੂੰ ਪਤਾ ਹੀ ਸੀਗਾ ਵੀ ਐਂ ਕਹੇਂਗੀ, ਜਦੋਂ ਪੁੱਛੂੰਗੀ ਐਂ ਕਹੇਂਗੀ। ਤੇਰਾ ਭਰਾ ਤਾਂ ਐਂ ਕਹਿੰਦਾ ਨਾ ਪੁੱਛ ਉਹਨੂੰ, ਕਹਿੰਦਾ ਜੇ ਮੈਂ ਪੁੱਛੂੰਗਾ ਚਿੜ ਜਾਂਦੀ ਹੈ ਕਹਿੰਦਾ। ਮੈਂ ਕਿਹਾ ਐਂ ਕਿਉਂ ਚਿੜ ਜੂ, ਹੁਣ ਟਾਈਮ ਹੈ ਭਈ ਵਿਆਹ ਦਾ, ਤਾਂ ਪੜ੍ਹਾਈ ਤੇਰੀ ਪੂਰੀ ਹੋ ਗਈ, ਵਿਆਹ ਤਾਂ ਕਰਨਾ ਹੀ ਹੈ।
ਤੇ ਬੇਬੇ ਹਜੇ ਕਿਹੜਾ ਮੇਰੀ ਪੜ੍ਹਾਈ ਚੰਗੀ ਤਰ੍ਹਾਂ ਪੂਰੀ ਹੋਈ ਆ, ਮੈਂ ਅੱਗੇ ਵੀ ਤਾਂ ਪੜ੍ਹਨਾ ਹੀ ਹੈਗਾ।
ਹਜੇ ਹੋਰ ਕਿੰਨਾ ਕੁ ਪੜ੍ਹਨਾ ਹੈ?
ਐਨੀ ਕੀ ਕਾਹਲੀ ਹੋਈ ਪਈ ਆ ਮੇਰੇ ਵਿਆਹ ਦੀ?
ਮੁੰਡੇ ਸੋਹਣੇ ਦੇ ਰਿਸ਼ਤੇ ਦੀ ਪਤਾ ਲੱਗਿਆ ਵੀ ਮੁੰਡਾ ਚੰਗਾ ਹੈ, ਨਸ਼ੇੜੀ ਨਹੀਂ ਹੈਗਾ, ਚੰਗੀ ਜ਼ਮੀਨ ਜਾਇਦਾਦ ਵਾਲਾ। ਬਾਕੀ ਤੂੰ ਦੱਸ ਦੇ ਮੁੰਡਾ ਕਿਹੋ ਜਿਹਾ ਚਾਹੀਦਾ ਸੀ, ਉਹ ਜਿਹਾ ਭਾਲ ਲਾਂਗੇ।
ਮੈਂ ਵਿਆਹ ਹੀ ਨਹੀਂ ਕਰਾਉਣਾ ਬੇਬੇ, ਚਾਹੇ ਮੁੰਡਾ ਲੱਖ ਸੋਹਣਾ ਲੱਭ ਲੈ, ਮੈਂ ਨਹੀਂ ਵਿਆਹ ਕਰਾਉਣਾ ਹਜੇ।
ਤੇ ਤੇਰੇ ਬੰਦੇ ਦਾ ਮੈਂ ਹੀ ਨਾ ਕਰਾ ਲਾਂ ਫਿਰ, ਜਦੋਂ ਪੁੱਛਦੇ ਉਹਦੀ ਜ਼ਬਾਨ ਤੇ ਹੋਊਗੀ ਇਹੀ ਇਹੀ ਗੱਲ।
ਬੇਬੇ ਕੀ ਗੱਲਾਂ ਕਰ ਰਹੀ ਆ?
ਹੋਰ ਫਿਰ ਟਾਈਮ ਨਾਲ ਹੀ ਹੁੰਦਾ ਸਾਰਾ ਕੰਮ। ਲੋਕਾਂ ਦੇ ਜਵਾਕ ਵੀ ਤੇਰੇ ਹਾਣ ਦੀਆਂ ਕੁੜੀਆਂ ਤੇ ਵਿਆਹ ਤੀਆਂ ਲੋਕਾਂ ਨੇ।
ਤੈਨੂੰ ਪਤਾ ਤਾਂ ਹੈਗਾ ਪਿੰਡਾਂ 'ਚ ਵਿਆਹ ਕਰ ਦਿੰਦੇ ਹੋਣਗੇ, ਸ਼ਹਿਰਾਂ 'ਚ ਨਹੀਂ ਕਰਦੇ ਹੈਗੇ। ਨਾਲੇ ਹੁਣ ਮੈਂ ਆਪ ਥੋੜਾ ਟਾਈਮ ਇੱਥੇ ਆਈ ਆਂਗੀ, ਫੇਰ ਵਗ ਜਾਣਾ ਮੈਂ ਆਪਣੇ ਹੋਸਟਲ। ਕਿਉਂ ਵਿਆਹ ਵਿਆਹ ਦੀ ਜਿੱਦ ਲਾਈ ਆ?
ਮੈਂ ਤਾਂ ਦੇਖ ਮੈਂ ਤਾਂ ਦੇਖ ਤੈਨੂੰ ਐਂ ਕਹਿਨੀ ਆ, ਬਹੁਤ ਪੜ੍ਹਾਈ ਕਰ ਲਈ, ਅਕਸਰ ਨੂੰ ਘਰ ਦੇ ਕੰਮ ਵੀ ਸਿੱਖਣੇ ਐ, ਉਹ ਕਦੋਂ ਸਿੱਖੇਂਗੀ?
ਵਰ ਮਨਾ ਕਰਦੇ ਵੀਰੂ ਨੂੰ।
ਤੇ ਵਿਆਹ ਤਾਂ ਕਰਨਾ ਹੀ ਕਰਨਾ।
ਮੇਰੇ ਘਰ ਦੇ ਕੰਮਾਂ ਦੀ ਟੈਨਸ਼ਨ ਆ, ਮੈਂ ਸਿੱਖ ਲੈਣੀ ਆ ਹੁਣ ਹਫ਼ਤੇ ਤੱਕ। ਵਿਆਹ ਨਹੀਂ ਮੈਂ ਕਰਾਉਂਦੀ ਹਜੇ।
ਸਿੱਖ ਲਾ, ਫਿਰ ਵਿਆਹ ਕਰ ਦਿਆਂਗੀ ਹਨਾ।
ਬੇਬੇ ਦੇਖੀ,
ਹਾਏ ਮੇਰਾ ਜੀ ਕਰਦਾ ਹੈ, ਇਹ ਲਾਡੋ ਦਾ ਵਿਆਹ ਕਰ ਦਿਆਂ।
ਪਤਾ ਕੀ ਕਰ, ਦੇਖ ਵੀਰਾ ਵੀ ਤਾਂ ਕੁਆਰਾ ਹੀ ਆ। ਲੈ ਮੈਂ ਤਾਂ ਹੁਣ ਹੋਸਟਲ ਵਗ ਜੂੰਗੀ ਤੇ ਅੱਗੇ ਫਿਰ ਤੇਰੇ ਕੋਲ ਪਿੱਛੇ ਵੀਰ ਦਾ ਵਿਆਹ ਕਰਦੀ, ਭਾਬੀ ਆ ਜੂਗੀ, ਤੇਰਾ ਹੱਥ ਵਟਾ ਦਿਆ ਕਰੂ, ਨਾਲ ਤੇਰਾ ਜੀ ਲੱਗ ਜੂਗਾ। ਵਿਆਹ ਹੀ ਦੇਖਣਾ, ਵੀਰ ਦਾ ਕਰ ਦਿੰਦੇ ਆਪਾਂ।
ਤੂੰ ਵੀਰੇ ਤੋਂ ਵੱਡੀ ਐ, ਬਾਰੀ ਨਾਲ ਹੀ ਵਿਆਹ ਹੁੰਦਾ ਹੈ, ਤੇਰਾ ਪਹਿਲਾਂ ਕਰੂੰ, ਉਹਦਾ ਬਾਅਦ ਚ ਕਰੂੰ।
ਫਿਰ ਹਲੇ ਖੜ ਜਾ ਤਿੰਨ ਚਾਰ ਸਾਲ।
ਹਾਂ, ਤੈਨੂੰ ਚਾਰ ਸਾਲ।
ਬੇਬੇ ਦੇਖੀ ਪਲੀਜ਼, ਮੇਰੀ ਬੇਬੇ ਨੂੰ ਮਨਾ ਲੈ ਵੀਰ ਨੂੰ।
ਜੇ ਕੋਈ ਗੱਲ ਹੋਰ ਹੈ ਨਾ ਤਾਂ ਮੈਨੂੰ ਦੱਸ ਦੇ ਹੁਣ ਸਿੱਧੀ।
ਹੋਰ ਗੱਲ?
ਹਾਂ, ਕਿਸੇ ਹੋਰ ਤਾਂ ਨਹੀਂ ਕੋਈ?
ਉਹ ਬੇਬੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹੀ ਸੋਚੀ ਜਾਂਦੀ ਆ। ਦੇਖੀ ਪਲੀਜ਼ ਵੀਰ ਨੂੰ ਮਨਾ ਲਾ ਨਾ, ਮੈਂ ਨਹੀਂ ਕਰਾਉਣਾ ਹਜੇ ਵਿਆਹ।
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਉਹਨੇ ਮੰਨਣਾ ਹੀ ਨਹੀਂ। ਕਹਿੰਦਾ ਤੂੰ ਮਨਾ ਲਾ, ਫਿਰ ਮੈਥੋਂ ਕੁਛ ਨਾ ਬੋਲਿਆ ਜਾਵੇ, ਫਿਰ ਉਹਦਾ ਚਿੜ ਜਾਂਦੀ ਹੈ ਮੇਰੇ ਕਹਿਣ ਦੀ, ਠੀਕ ਹੈ ਨਾ? ਉਹੀ ਗੱਲ ਨਾ ਹੋ ਜੇ।
ਐਵੇਂ ਕਾਹਤੋਂ ਕਰਦੀ ਆ, ਮਨਾ ਲਾ ਦੇਖੀ।
ਮੈਂ ਤਾਂ ਨਾ ਪੁੱਤ ਕੁਛ ਨਹੀਂ ਕਰਦੀ, ਬਸ ਉਹਦੇ ਕਹਿਣ ਤੇ ਮੈਂ ਤੈਨੂੰ ਕਹਿ ਬੈਠੀ। ਉਹਨੇ ਐਂ ਕਿਹਾ ਸੀ ਵੀ ਜਿਹੋ ਜਿਹਾ ਮੁੰਡਾ ਉਹ ਕਹਿੰਦੀ ਆਪਾਂ ਉਹੋ ਜਿਹਾ ਭਾਲ ਲਾਂਗੇ, ਕੋਈ ਤੈਨੂੰ ਨਸ਼ੇੜੀ ਤਾਂ ਭਾਲਦੇ ਨਹੀਂ ਹੈਗੇ, ਚੰਗਾ ਹੀ ਭਾਲਾਂਗੇ।
ਬੇਬੇ ਮੈਨੂੰ ਜਦੋਂ ਜਿਹੋ ਜਿਹਾ ਮੁੰਡਾ ਵਧੀਆ ਲੱਗੂਗਾ ਨਾ, ਮੈਂ ਆ ਕੇ ਦੱਸ ਦੂੰਗੀ। ਹਲੇ ਵਿਆਹ ਦੀ ਰੱਟ ਨਾ ਕਰੋ ਪਲੀਜ਼।
ਚਲੋ ਉਹ ਤਾਂ ਕੋਈ ਗੱਲ ਨਹੀਂ, ਤੂੰ ਰੋਟੀ ਖਾ ਲੈ, ਰੋਟੀ ਵੀ ਠੰਡੀ ਹੋ ਗਈ।
ਹੂੰ
ਚੱਲ ਖਾ ਲੈ ਰੋਟੀ, ਮੈਂ ਫੇਰ ਹੀ ਗੱਲ ਕਰੂੰ, ਹੁਣ ਵਿਚਾਲੇ ਹੀ ਛੱਡਦੀ ਹਾਂ।
ਵਿਆਹ ਦੀ ਗੱਲ ਨਾ ਕਰੀ ਹੁਣ।
ਦੇਖ ਦੇਖ, ਰੋਟੀ ਖਾ ਲੈ ਚੰਗਾ।
ਚੱਲ ਕੋਈ ਨਾ। ਪਤਾ ਨਹੀਂ ਬੇਬੇ ਨੂੰ ਕੀ ਹੋ ਗਿਆ, ਇੱਕ ਵੀਰਾ ਵੀ ਨਹੀਂ ਟਿਕਦਾ ਹੈਗਾ। ਪਤਾ ਨਹੀਂ ਕਿੱਥੋਂ ਉਹਨਾਂ ਨੂੰ ਮੇਰਾ ਵਿਆਹ ਯਾਦ ਆ ਗਿਆ। ਮੈਂ ਨਹੀਂ ਕਰਾਉਣਾ ਹਜੇ ਵਿਆਹ। ਜੇ ਵਿਆਹ ਕਰਾ ਲਿਆ ਮੇਰੇ ਸੁਪਨੇ ਦਾ ਕੀ ਹੋਊਗਾ? ਹੁਣ ਤਾਂ ਬੇਬੇ ਨੂੰ ਮੈਂ ਮਨਾ ਲਿਆ, ਮੈਂ ਬਾਅਦ ਚੋਂ ਕੀ ਕਹੂੰਗੀ? ਹਾਏ ਮੈਂ ਰੀਲ ਕਿੱਥੇ ਬਣਾਵਾਂ? ਇੱਧਰ ਲੋਕੇਸ਼ਨ ਸੋਹਣੀ ਲੱਗ ਰਹੀ ਆ। ਹਮ ਐਂਗਲ ਚੈੱਕ ਕਰਦੀ ਆ, ਅਹ ਉੱਧਰ ਜਾ ਕੇ ਬਣਾਉਣੀ ਆ। ਇੱਥੇ ਧੁੱਪ ਜੀ ਵਧੀਆ ਪੈਂਦੀ ਆ, ਸੋਹਣੀ ਬਣਦੀ ਆ ਇੱਥੇ। ਹਮ।
ਸਿਰ ਤੇ ਚੁੰਨੀ ਲੈ ਕੇ ਨਾ ਮੈਂ ਆਂਟੀ ਜੀ ਲੱਗ ਰਹੀ ਹਾਂ। ਚੁੰਨੀ ਨੂੰ ਐਵੇਂ ਲੈ ਲੈਂਦੀ ਆ। ਕਿੰਨੀ ਸੋਹਣੀ ਰੀਲ ਬਣ ਗਈ।
ਲੈ ਦੇਖ ਲਾ, ਆ ਖੜੀ ਐ। ਆ ਸਾਰਾ ਦਿਨ ਮੋਬਾਈਲ ਜਾਂ ਐ ਕਰੀ ਜਾਂਦੀ ਰਹਿੰਦੀ, ਕੋਈ ਕੰਮ ਕਰ ਲਿਆ ਕਰ।
ਬੇਬੇ, ਹੁਣ ਘਰੇ ਵਿਹਲੀ ਬੈਠੀ ਆਂ, ਦੱਸ ਕੀ ਕੰਮ ਕਰਾਂ? ਪਤਾ ਤਾਂ ਹੈਗਾ ਮੈਨੂੰ ਘਰ ਦੇ ਕੰਮ ਨਾ ਕਰਨੇ ਪਸੰਦ ਨਹੀਂ, ਨਾ ਹੀ ਕਰਨੇ ਆਉਂਦੇ ਨੇ।
ਜੇ ਸਿੱਖੇਂਗੀ ਤਾਂ ਮੇਰੇ ਕੋਲੇ ਆਏਂਗੀ ਤਾਂ ਸਿਖਾਉਂਗੀ, ਫਿਰ ਤੈਨੂੰ ਆਪੀ ਸੁਭਾਅ ਪੈ ਜੇ। ਪੜ੍ਹਾਈ ਤਾਂ ਤੇਰੀ ਹੁਣ ਹੋਈਗੀ।
ਬੇਬੇ, ਸਾਰੀ ਜ਼ਿੰਦਗੀ ਮੈਂ ਘਰ ਦੇ ਕੰਮ ਹੀ ਕਰਨੇ ਆ, ਸਿੱਖ ਲੂੰਗੀ, ਨਾਲੇ ਹਾਲੇ ਮੈਂ ਜਵਾਕ ਤਾਂ ਹੈਗੀ ਆ।
ਤੇ ਆ ਬਾਲ ਬੰਨ ਕੇ ਰੱਖਿਆ ਕਰ ਤੇ ਸਿਰ ਨੰਗਾ ਨਾ ਤਾਂ ਸਿਰ ਨੰਗਾ ਹੋਵੇ ਤੇ ਨਾ ਬਾਲ ਖੁੱਲੇ ਹੋਣ। ਖੁੱਲੇ ਵਾਲਾਂ ਦਾ ਸਾਨੂੰ ਤਾਂ ਵਹਿਮ ਹੈਗਾ, ਮਾੜੇ ਹੁੰਦੇ ਖੁੱਲੇ ਵਾਲ।
ਚੱਲ ਚੰਗਾ, ਮੈਂ ਰਬੜ ਪਾ ਲੈਣੀ ਆ ਵਾਲਾਂ 'ਚ।
ਗੁੰਦਿਆ ਕਰ ਉਹਨੂੰ।
ਉਹ ਨਹੀਂ ਮੈਨੂੰ ਆਂਦਾ ਕਰਨਾ, ਮੇਰੇ ਵਾਲ ਖਰਾਬ ਹੋ ਜਾਣਗੇ।
ਵਾਲ ਖਰਾਬ ਹੋ ਜਾਣਗੇ, ਸਾਡੇ ਤਾਂ ਹੋਏ ਨਹੀਂ।
ਫਿਰ ਤੁਹਾਡੇ ਟਾਈਮ 'ਚ ਕਿਹੜਾ ਕੋਈ ਕੁਛ ਕਰਾਂਦਾ ਸੀ ਵਾਲਾਂ ਦੇ? ਬੇਬੇ, ਕਿਹੋ ਜਿਹੀ ਗੱਲਾਂ ਕਰਦੀਆਂ। ਲੈ ਹੁਣ ਠੀਕ ਆ।
ਕੀ ਹੁਣ ਇਹਨਾਂ ਤੇ ਕੀ ਲਵਾ ਲਿਆ ਤੂੰ, ਕੀ ਕਰਾ ਲਿਆ ਇਹਨਾਂ ਤੇ, ਮੈਨੂੰ ਦੱਸ।
ਹਾਂ, ਦੇਖੀ ਕਾਹਤੋਂ ਲੜੀ ਜਾਂਦੀ ਹੋ ਮੇਰੇ ਨਾਲ?
ਲੜਾਈ ਨਹੀਂ, ਮੇਰਾ ਮੂੰਹ ਹੀ ਇਹੋ ਜਿਹਾ। ਮੈਂ ਤੈਨੂੰ ਪੁੱਛਦੀ ਆ ਵੀ ਕੀ ਕਰਾਇਆ ਵਾਲਾਂ ਨੂੰ ਜਿਹੜੇ ਐਂ ਰਹਿੰਦੇ ਸਿੱਧੇ ਹੀ?
ਸਮੂਥਨਿੰਗ ਕਰਾਈ ਆ। ਤੂੰ ਕਰਾਣੀ ਆ ਬੇਬੇ?
ਉਹ ਕੀ ਹੁੰਦੇ ਆ?
ਵਾਲ ਦੇਖ, ਜ਼ਮੀਨ ਕੁਛ ਹੁੰਦਾ, ਸਿੱਧੇ ਰਹਿੰਦੇ ਨੇ ਐਵੇਂ।
ਹਾਂ, ਉਹ ਤਾਂ ਠੀਕ ਹੈ। ਤੇ ਸਾਡੇ ਵਾਰੀ ਤਾਂ ਐਂ ਗੁੱਤ ਜੀ ਗੁੰਦਦੀਆਂ ਹੁੰਦੀਆਂ ਸੀ, ਗੁੰਦ ਕੇ ਦਿਖਾਵਾਂ?
ਨਾ ਬੇਬੇ, ਵਾਲ ਖਰਾਬ ਹੋ ਜਾਣਗੇ।
ਜੇ ਤਾਂ ਵਿਆਹ ਨੂੰ ਕਹਿ ਦੇ ਤਾਂ ਵੀ ਮੇਰੀ ਹਜੇ ਉਮਰ ਨਹੀਂ ਹੈਗੀ, ਜੇ ਬਾਲ ਕਹਦੇ ਤਾਂ ਵੀ ਸਿਰ ਤੇ ਢੱਕ ਲਾ।
ਬੇਬੇ ਲੈ ਲੈ ਲਈ ਸਿਰ ਤੇ ਚੁੰਨੀ, ਦੱਸ ਕੀ ਹੋ ਗਿਆ ਸਿਰ ਤੇ ਚੁੰਨੀ ਲੈ ਕੇ?
ਹੋਇਆ ਕੁਛ ਨਹੀਂ, ਢੱਕ ਕੇ ਰੱਖਿਆ ਕਰ ਸਿਰ। ਪਤਾ ਸਿਆਣੇ ਬੰਦੇ ਵਿਚਾਰ ਕਰਦੇ ਨੇ ਵੀ ਉਹਨਾਂ ਦੀ ਕੁੜੀ ਨੰਗੇ ਸਿਰ ਫਿਰਦੀ ਰਹਿੰਦੀ ਹੈ, ਰਹਿੰਦੀ ਖੁੰਦੀ ਵਾਲ ਵੀ ਨਹੀਂ ਇਕੱਠੇ ਕਰਦੀ ਹੈਗੀ, ਖਿਲਰੇ ਫਿਰਦੇ ਹੁੰਦੇ ਵਾਲ।
ਉਹ ਬੇਬੇ, ਆ ਕਿਹੜੇ ਸਿਆਣੇ ਦੀ ਗੱਲਾਂ ਕਰਦੀਆਂ? ਇਹਨਾਂ ਦੀ ਨਾ ਆਦਤ ਹੁੰਦੀ ਹੈਗੀ ਬੋਲਣ ਦੀ। ਨਾਲੇ ਲੰਘ ਗਿਆ ਹੁਣ ਪੁਰਾਣਾ ਟਾਈਮ, ਜਿਹੜੇ ਲੋਕ ਇਹਨਾਂ ਸੋਚਦੇ ਹੁੰਦੇ ਸੀ ਕਿ ਉਹ ਕੀ ਕਹੂਗਾ, ਉਹ ਕੀ ਕਹੂਗਾ, ਹੁਣ ਨਹੀਂ ਕੋਈ ਸੋਚਦਾ। ਤੇ ਨਾਲੇ ਜਿਹੜੇ ਮੇਰੇ ਵਾਲਾਂ ਨੂੰ ਕਹਿੰਦੀ ਆ ਨਾ, ਪਤਾ ਕਿੰਨੇ ਪੈਸੇ ਲੱਗੇ ਆ?
ਹੂੰ, ਕਿੰਨੇ ਲੱਗੇ ਆ?
ਪੈਂਤੀ ਸੌ।
ਪੈਂਤੀ ਸੌ? ਉਹ ਕਿੱਥੋਂ ਆ ਗਏ ਤੇਰੇ ਕੋਲੇ?
ਮੈਨੂੰ ਸਕਾਲਰਸ਼ਿਪ ਮਿਲੀ ਸੀਗੀ।
ਕਾਲਰ ਕੂਲਰ ਤਾਂ ਬੰਦਿਆਂ ਦੇ ਲੱਗੇ ਹੁੰਦੇ, ਤੈਨੂੰ ਕੀ ਮਿਲ ਗਿਆ?
ਬੇਬੇ, ਸਕਾਲਰਸ਼ਿਪ ਜਿਹੜੀ ਕਾਲਜ 'ਚ ਮਿਲਦੀ ਹੁੰਦੀ ਆ।
ਅੱਛਾ, ਕਾਲਜ ਚੋਂ ਕੀ ਮਿਲਦੇ ਹੁੰਦੀ ਆ?
ਸਕਾਲਰਸ਼ਿਪ, ਸਕਾਲਰਸ਼ਿਪ।
ਖਾਣ ਵਾਲੀ ਹੁੰਦੀ ਹੈ?
ਪੈਸੇ ਉਹ ਬੇਬੇ, ਪੈਸੇ ਮਿਲਦੇ ਨੇ, ਪੈਸੇ।
ਖਾਣ ਵਾਲੀ? ਅੱਛਾ, ਪੈਸੇ ਹੁੰਦੇ ਆ ਉਹ।
ਹਾਂ, ਮੈਂ ਉਹਨਾਂ ਪੈਸਿਆਂ ਨਾਲ ਕਰਵਾਏ ਨੇ।
ਅੱਛਾ, ਤੇ ਜੇ ਮੈਨੂੰ ਫੜਾਉਣ ਦੀ ਘਰੇ ਸੌ ਕੰਮ ਲੈਂਦੀ ਮੈਂ, ਕੋਈ ਤੇਰੀ ਚੀਜ਼ ਹੀ ਬਣਾਉਣ ਦੀ। ਦੋ ਜੇ ਹਜ਼ਾਰ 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 ਵਾਲੇ ਸੂਟ ਬਣਾਉਂਦੀ ਨਾ, ਤਿੰਨ ਸੂਟ ਬਣ ਕੇ ਪੰਜ ਸੌ ਬਚਦਾ।
ਮੈਂ ਆਪਣੀ ਚੀਜ਼। ਉਹ ਬੇਬੇ, ਕੀ ਹਜ਼ਾਰ ਹਜ਼ਾਰ ਵਾਲੇ ਸੂਟ ਲੈ ਦੱਸ, ਉਹ ਪੈਂਤੀ ਸੌ ਚ ਤਾਂ ਮੇਰੀ ਇੱਕ ਪੈਂਟ ਆਵੇ।
ਨਾਲੇ ਮੈਂ ਆਪਣੀ ਚੀਜ਼ ਲਿੱਤੀ ਆ, ਆਪਣੇ ਵਾਲ ਹੀ ਠੀਕ ਕਰਾਏ ਨੇ। ਪਹਿਲਾਂ ਤੋਂ ਹੀ ਲੱਗੇ ਰਹਿੰਦੇ ਸੀਗੇ। ਆ ਪਿੰਡ ਦੀਆਂ ਕੁੜੀਆਂ ਦੇਖੀਆਂ ਜਿਹੜੇ ਮੇਰੇ ਨਾਲ ਪੜ੍ਹਦੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਉਹਨਾਂ ਜਮੀ ਦੇਖ ਕੇ ਪਤਾ ਨੀ ਆਪਣੀ ਅਲੱਗ ਜਿਹੀ ਲੁੱਕ ਬਣਾ ਰੱਖੀ ਆ ਉਹਨਾਂ ਨੇ।
ਦੇਖੀ
ਦੇਖ, ਮੈਂ ਉੱਥੇ ਪਟਿਆਲੇ ਪੜ੍ਹਦੀ ਆ ਨਾ ਸ਼ਹਿਰ 'ਚ, ਮੈਨੂੰ ਦੇਖ ਕੇ ਸਾਰੇ ਸ- ਕਹਿੰਦੇ ਵੀ ਹੋਣਗੇ ਵੀ ਕੁੜੀ ਪਿ- ਅਹ ਸ਼ਹਿਰ 'ਚ ਰਹਿੰਦੀ ਹੈਗੀ। ਆ ਪਿੰਡ ਵਾਲਿਆਂ ਦਾ ਪਤਾ ਨੀ ਕਿਵੇਂ ਰਹਿੰਦੀਆਂ ਨੇਗੀਆਂ।
ਪਤਾ ਐਂ ਕਹਿੰਦੇ ਹੋਣਗੇ ਤੈਨੂੰ, ਐਂ ਨਹੀਂ ਕਹਿੰਦੇ ਹੋਣਗੇ ਵੀ ਵਧੀਆ ਰਹਿੰਦੀ, ਐਂ ਕਹਿੰਦੇ ਹੋਣਗੇ ਫੁਕਰੀ ਹੈ ਦੇਖੀ ਕੁੜੀ ਪੈਂਟਾਂ ਪਾਉਂਦੀ ਹੈ ਮੁੰਡਿਆਂ ਵਾਂਗੂ।
ਨਾਲੇ ਤੈਨੂੰ ਪਤਾ ਮੈਂ ਸੂਟ ਹਨਾ ਵੀਰੇ ਦੇ ਕਹਿਣ ਤੇ ਪਾਇਆ, ਮੈਂ ਧੋਣੀ ਨਾ ਪਾਵਾਂ ਸੂਟ, ਮੈਂ ਤਾਂ ਸੰਭਾਲੇ ਹੀ ਨਹੀਂ ਜਾਂਦੇ ਹੈਗੇ। ਇੱਕ ਆਹ ਚੁੰਨੀ ਅੱਡ, ਪਤਾ ਨਹੀਂ ਕਦੋਂ ਵੀਰਾ ਮੈਨੂੰ ਕਹੂਗਾ ਵੀ ਆਪਣੇ ਅਮ, ਪਹਿਲਾਂ ਵਾਲੇ ਲੁੱਕ ਦੇ ਵਿੱਚ ਰਹਿ ਲਾ।
ਮੈਨੂੰ ਤਾਂ ਐਂ ਸੋਹਣਾ ਲੱਗਦਾ ਸਮਾਂ ਖੁੱਲਾ ਖੁੱਲਾ ਜਿਹਾ।
ਬੇਬੇ, ਸੂਟ ਪਾਣੇ ਪਤਾ ਕਿੰਨੇ ਔਖੇ ਨੇਗੇ, ਸਮਝਦੇ ਹੀ ਨਹੀਂ ਹੈਗੇ। ਸਲਵਾਰ ਸੂਟ ਤਾਂ ਵਾਲਾ ਹੀ ਔਖਾ ਆ, ਤਾਂ ਚੱਲ ਫੇਰ ਪਲਾਜੋ ਆ।
ਅੱਛਾ, ਇਹਦੇ ਨਾਲ ਪਲਾਜੋ ਹੈ?
ਹੋਰ।
ਹਮ। ਨਾ ਉਹ ਤਾਂ ਪਲਾਜੋ ਤਾਂ ਠੀਕ ਹੈ, ਆ ਘੱਗਰਾ ਜਿਹਾ ਮੈਨੂੰ ਹੋਰੂ ਲੱਗਦਾ।
ਬੇਬੇ, ਇਹ ਅੱਜ ਕੱਲ ਨਾ, ਇਹ ਟ੍ਰੈਂਡ ਅੱਜ ਕੱਲ ਦਾ।
ਸੂਟ ਬਣਾਇਆ ਕਰ ਵਧੀਆ ਪੰਜਾਬੀ ਸੂਟ। ਟਾਂਡੇ ਕਿੱਥੇ ਨੇ? ਜੇ ਤਾਂ ਸਰੋਂ ਦਾ ਸਾਗ ਵੱਡਾ ਨਹੀਂ ਹੋਇਆ ਟਾਂਡੇ।
ਟ੍ਰੈਂਡ ਮਤ ਟ੍ਰੈਂਡ ਮਤਲਬ ਅਹ, ਜਿਹੜੀ ਚੀਜ਼ ਅੱਜ ਕੱਲ ਲੋਕ ਜ਼ਿਆਦਾ ਪਾਉਂਦੇ ਨੇ ਕੱਪੜਿਆਂ 'ਚ।
ਹਮ। ਅੱਛਾ, ਉਹਨੂੰ ਕਹਿੰਦੇ ਆ।
ਹਾਂ।
ਮੈਂ ਕਿਤੇ ਟਾਂਡੇ ਉਹਦੇ ਹੁੰਦੇ ਜਵਾਰ ਦੇ ਵੱਡੇ ਵੱਡੇ ਹੁੰਦੇ ਆ, ਉਹਨਾਂ ਨੂੰ ਵੀ ਟਾਂਡੇ ਕਹਿੰਦੇ।
ਉਹ ਕੀ ਹੁੰਦਾ ਹੁਣ ਟਾਂਡੇ? ਚੱਲ ਛੱਡ ਟਾਂ ਟੁੰਡੇ, ਮੈਨੂੰ ਨਹੀਂ ਪਤਾ ਕੀ ਹੁੰਦੇ ਨੇ। ਤੂੰ ਐਂ ਦੱਸ ਇੱਥੇ ਕੀ ਕਰਨ ਆਈ ਸੀ?
ਮੈਂ ਆਹ ਲੈ, ਉਹ ਮੈਂ ਤੇਰੀਆਂ ਗੱਲਾਂ 'ਚ ਹੀ ਭੁੱਲ ਗਈ, ਪਾਥੇ ਲੈਣੇ ਘਰੇ ਸਾਗ ਧਰਿਆ ਪਿਆ।
ਚੱਲ ਪਾਛਾ ਲੈ ਲਾ।
ਆ ਤੂੰ ਫੇਰ ਨਾ ਲੱਪੜ ਦੇ ਚੱਕ ਕੇ ਖੜ ਜੀ।
ਉਹ ਨਹੀਂ, ਮੈਂ ਜਾਣੀ ਅੰਦਰ। ਹਾਏ ਰੱਬਾ, ਪਤਾ ਨਹੀਂ ਕਿੰਨਾ ਟਾਈਮ ਇੱਥੇ ਰਹੂੰਗੀ ਮੈਂ। ਇੱਥੇ ਤਾਂ ਬੇਬੇ ਤੇ ਭਾਈ ਮੇਰੇ ਦੋਨੋਂ ਦਿਮਾਗ ਖਰਾਬ ਕਰ ਦੇਣਗੇ। ਚੰਗੀ ਭਲੀ ਉੱਥੇ ਆਪਣਾ ਐਕਟਰ ਬਣਨ ਦਾ ਸੁਪਨਾ ਪੂਰਾ ਕਰ ਰਹੀ ਸੀ, ਇੱਥੇ ਇੱਕ ਤਾਂ ਇਹਨਾਂ ਨੇ ਮੈਨੂੰ ਕਾੜਾ ਸੂਟ ਪਵਾਤਾ, ਚੱਲਣਾ ਵੀ ਔਖਾ ਹੁੰਦਾ ਸੂਟ 'ਚ ਤਾਂ ਮੈਨੂੰ। ਬਸ ਹੁਣ ਵੀਰਾਂ ਨੇ ਮੇਰੇ ਮੱਥੇ ਲੱਗੇ, ਛੇਤੀ ਛੇਤੀ ਮੇਰੀ ਛੁੱਟੀਆਂ ਖਤਮ ਹੋਣ, ਮੈਂ ਜਾਵਾਂ ਵਾਪਸ ਉੱਥੇ। ਬੇਬੇ ਆਪਣੇ ਆਪ ਆਜੂ, ਮੈਂ ਤਾਂ ਜਾ ਕੇ ਰੀਲਾਂ ਬਣਾਉਣੀ ਅੰਦਰ। ਬੇਬੇ ਤਾਂ ਨਾ ਉਹੀ ਬੋਲੀ ਜਾਂਦੀ ਹੈਗੀ ਵੀ ਦੱਸ ਮੈਂ ਹਫ਼ਤਾ ਆਈ ਆ, ਮੈਨੂੰ ਰਹਿ ਲੈਣ ਦੇ ਚੰਗੀ ਤਰ੍ਹਾਂ। ਕਦੇ ਬਾਲ ਬੰਨ ਲਾ, ਕਦੇ ਸੂਟ ਪਾ ਲਾ, ਕਦੇ ਇਹ ਨਹੀਂ ਕਰਨਾ, ਕਦੇ ਉਹ ਨਹੀਂ ਕਰਨਾ, ਇੱਕ ਆਹ ਸਿਰ ਤੇ ਚੁੰਨੀ। ਬੇਬੇ ਤਾਂ ਉਧਰ ਕੰਮ ਕਰ ਰਹੀ ਆ, ਇਹਨਾਂ ਨਾਲ ਆਪਣੀਆਂ ਰੀਲਾਂ ਬਣਾ ਲੈਂਦੀ ਆ। ਇੱਕ ਤਾਂ ਨਾ ਚੁੰਨੀ ਲੈਣੀ ਬਾਹਲੀ ਔਖੀ ਆ, ਮੈਂ ਬਾਲ ਵੀ ਖੋਲ ਹੀ ਦਿੰਦੀ ਆ।
ਪੀਤੂ, ਇਹ ਕੀ ਕਰੀ ਜਾਂਦੀ ਆ ਤੂੰ?
ਵੀਰੇ ਵੀਰੇ ਮੈਂ ਤਾਂ ਰੀਲਾਂ ਬਣਾ ਰਹੀ ਸੀ।
ਨਾਲੇ ਆਹ ਚੁੰਨੀ ਸਾਈਡ ਤੇ ਲਾ ਕੇ ਰੱਖ ਰੱਖੀ ਐ, ਘਰ ਦੀ ਇੱਜ਼ਤ ਹੁੰਦੀ ਆ। ਰੀਲਾਂ ਬਣਾ ਰਹੀ ਸੀ, ਇਹਨੂੰ ਸਿਰ ਤੇ ਰੱਖਿਆ ਕਰ, ਮੈਂ ਤੈਨੂੰ ਉਦਣ ਵੀ ਸਮਝਾਇਆ ਸੀਗਾ। ਨਾਲੇ ਆ ਕਿਹੜੇ ਪੁੱਠੇ ਕੰਮਾਂ 'ਚ ਪਈ ਹੈਗੀ ਤੂੰ?
ਕੀ ਪੁੱਠੇ ਕੰਮ ਆ ਵੀਰੇ, ਰੀਲ ਹੀ ਤਾਂ ਬਣਾਈ ਆ ਮੈਂ। ਨਾਲੇ ਮੇਰਾ ਕਿਹੜਾ ਅਕਾਊਂਟ ਪਬਲਿਕ ਆ, ਪ੍ਰਾਈਵੇਟ ਕੀਤਾ ਹੋਇਆ ਮੈਂ ਕੱਲਿਆਂ।
ਓਏ ਜਿਵੇਂ ਮਰਜ਼ੀ ਆਹ ਕੁਛ ਅੱਜ ਲੋਕਾਂ ਦੇ ਵਿੱਚ ਤੇਰੀ ਵੀਡੀਓ ਵਾਗੀ ਤਾਂ ਕੀ ਕਹਿਣਗੇ ਲੋਕ?
ਕੀ ਕਹਿਣਗੇ? ਕੁਛ ਨਹੀਂ ਕਹਿੰਦੇ ਹੈਗੇ।
ਉਹ ਕਹਿੰਦੇ ਕਿਉਂ ਨਹੀਂ, ਡੈਡੀ ਦੀ ਇੱਜ਼ਤ ਪਤਾ ਕਿੰਨੀ ਆ ਪਿੰਡ ਦੇ ਵਿੱਚ, ਕੀ ਗੱਲਾਂ ਕਰਨਗੇ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਹੈਗੇ।
ਇੱਜ਼ਤ ਐਵੇਂ ਕਹਿ ਰਹੇ ਹੋ, ਇੱਜ਼ਤ ਤੁਸੀਂ ਐਵੇਂ ਕਹਿ ਰਹੇ ਹੋ ਜਿਵੇਂ ਮੈਂ ਕਿਸੇ ਮੁੰਡੇ ਨਾਲ ਰੀਲਾਂ ਬਣਾਉਣੀ ਹੋਵਾਂ।
ਮਾੜਾ ਮੋਟਾ ਤਾਂ ਸੋਚ ਲੈ ਘਰ ਬਾਰੇ। ਵੀ ਤੂੰ ਮੁੰਡੇ ਨਾਲ ਗੱਲ ਨਹੀਂ, ਮੈਂ ਵੀ ਦੇਖਦਾ ਲੋਕਾਂ ਦੀਆਂ ਰੀਲਾਂ ਕਿਵੇਂ ਵਾਇਰਲ ਹੁੰਦੀਆਂ ਤੇ ਕਿਵੇਂ ਲੋਕ ਕਮੈਂਟ ਕਰਦੇ ਹੈਗੇ, ਤੇ ਮੈਂ ਨਹੀਂ ਚਾਹੁੰਦਾ ਕੱਲ ਨੂੰ ਆਪਣੇ ਘਰ ਦੇ ਵਿੱਚ ਵੀ ਆਹੀ ਕੁਝ ਚੱਲੇ।
ਤੇ ਵੀਰੇ ਫਿਰ ਇਸ 'ਚ ਗਲਤ ਕੀ ਆ? ਉਹ ਤਾਂ ਲੋਕਾਂ ਦੀ ਸੋਚਣੀ ਇਹੋ ਜਿਹੀ ਹੋਈ ਪਈ ਆ ਜਿਹੜੇ ਕੁੜੀਆਂ ਨੂੰ ਗਲਤ ਕਮੈਂਟ ਕਰਦੇ ਨੇਗੇ।
ਇਹ 'ਚ ਸਾਰਾ ਕੁਝ ਹੀ ਗਲਤ ਆ, ਇਹਦੇ ਵਿੱਚ ਕੁਝ ਨਹੀਂ ਖੱਟਣ ਖਟਾਉਣ ਨੂੰ ਹੈਗਾ, ਠੀਕ ਆ ਨਾ ਗੱਲ? ਤੇ ਮੈਨੂੰ ਅੱਜ ਤੋਂ ਬਾਅਦ ਆ ਕੰਜਰਖਾਨਾ ਨਹੀਂ ਚਾਹੀਦਾ ਘਰ ਦੇ ਵਿੱਚ, ਸੋਚ ਸਮਝ ਕੇ ਕਰੀ ਜੇ ਕੀਤਾ ਵੀ। ਨਾਲੇ ਮੇਰੇ ਸੁਭਾਅ ਦਾ ਪਤਾ ਹੈਗਾ ਤੈਨੂੰ।
ਕੀ ਆ ਵੀਰਾ, ਗੱਲ ਗੱਲ ਤੇ ਟੋਕਦਾ ਰਹਿੰਦਾ। ਜੇ ਮੈਂ ਇਸ ਹਿਸਾਬ ਨਾਲ ਇੱਥੇ ਰਹਿ ਕੇ ਚੱਲੀ, ਮੇਰਾ ਤਾਂ ਸੁਪਨਾ ਰਹਿ ਗਿਆ ਤੇਰੇ ਤੇ ਆਇਆ। ਮੇਰਾ ਤਾਂ ਸੁਪਨਾ ਹੀ ਨਹੀਂ ਪੂਰਾ ਹੋਣਾ ਐਕਟਰ ਬਣਨ ਦਾ। ਰੱਬ ਨੇ ਮੈਨੂੰ ਕਿਹੋ ਜਿਹੇ ਘਰ 'ਚ ਪੈਦਾ ਕੀਤਾ, ਤੇ ਉਹ ਤਾਂ ਲੋਕਾਂ ਦੀ ਸੋਚ ਆ ਜੋ ਗਲਤ ਕਮੈਂਟ ਕਰਦੇ ਨੇਗੇ। ਇਹ ਹਮੇਸ਼ਾ ਕੁੜੀਆਂ ਨੂੰ ਕਿਉਂ ਕਹਿੰਦੇ ਆ ਕਿ ਤੁਸੀਂ ਸੋਚ ਕੇ ਚੱਲੋ, ਮੁੰਡਿਆਂ ਨੂੰ ਕਿਉਂ ਨਹੀਂ ਕੋਈ ਕਹਿੰਦਾ ਕਿ ਤੁਸੀਂ ਐਵੇਂ ਨਹੀਂ ਕਰਨਾ ਹੈਗਾ?
ਬੇਬੇ, ਕੀ ਕਰੀ ਜਾਂਦੀ ਆ?
ਹਾਂ, ਕੁਛ ਨੀ, ਚਾਹ ਬਣਾ ਕੇ ਆ, ਚਾਹ ਜੀ ਡੁੱਲ ਜਾਂਦੀ ਹੈ ਨਾ, ਮੱਲੋ ਮੱਲੀ ਸਾਫ਼ ਕਰੇ ਗਏ। ਦੱਸ
ਉਹ ਮੈਂ ਤਾਂ ਤੈਨੂੰ ਗੱਲ ਜੀ ਕਰਨੀ ਸੀ ਇੱਕ।
ਫਿਰ, ਦੱਸ ਦੇ, ਖੁੱਲ ਕੇ ਦੱਸ ਦੇ। ਗੱਲ ਤਾਂ ਮਾਂ ਨਾਲ ਕਰਨੀ, ਐ ਕਿਉਂ ਕਰਦੇ ਜਿਵੇਂ ਡਰਦੇ ਹੁੰਦੇ ਆ? ਗੱਲ ਗੱਲ ਕੀ ਕਰਨੀ?
ਓਏ ਹੁਣ ਮੈਂ ਮਾਂ ਨੂੰ ਸਮਝਾਉਂਦਾ ਨਾ ਬੇਬੇ ਚੰਗਾ ਨਹੀਂ ਲੱਗਦਾ ਹੈਗਾ, ਤੂੰ ਸਮਝਾਉਣਾ ਸੀਗਾ ਸਾਨੂੰ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਉਹ ਕੁੜੀ ਦੇ ਖਾਨੇ 'ਚ ਕੋਈ ਗੱਲ ਪਾ ਦੇ।
ਮੈਂ ਤਾਂ ਉਹਨੂੰ ਬਹੁਤ ਕੁਝ ਕਹਿਤਾ, ਕੀ ਹੋ ਗਿਆ ਹੁਣ?
ਤੈਨੂੰ ਪਤਾ ਨਹੀਂ ਕੀ ਹੋ ਗਿਆ? ਉਹ ਆ ਵੀਡੀਓ ਜੇ ਬਣਾਉਣ ਲੱਗ ਰਹੀ ਹੈ, ਇੰਸਟਾਗ੍ਰਾਮ ਤੇ ਪਾਈ ਜਾਂਦੀ ਹੈਗੀ, ਤੇ ਕੱਲ ਨੂੰ ਜੇ ਵੀਡੀਓ ਕੋਈ ਵਾਇਰਲ ਵੂਰਲ ਹੋ ਗਈ ਨਾ, ਤੂੰ ਵੀ ਨਹੀਂ ਕਿਤੇ ਮੂੰਹ ਦਿਖਾਉਣ ਜੋਗੀ ਰਹਿਣੀ, ਨਾ ਹੀ ਮੈਂ ਰਹਿਣਾ ਹੈਗਾ।
ਕੀ ਹੋ ਗਿਆ ਦੱਸ ਦੇ। ਇਹ ਰੀਸੋ ਰੀਸ ਕਰੀ ਜਾਂਦੀ ਹੈ, ਹਟਦੀ ਨਹੀਂ। ਸਹੇਲੀਆਂ ਹੀ ਇਹਦੀਆਂ ਇਹੋ ਜਿਹੀਆਂ ਨੇ, ਉਹ ਕਰਦੀਆਂ ਨੇ ਨਾ ਉਹਨੂੰ ਫਿਰ ਮੈਸੇਜ ਪਾ ਦਿੰਦੀਆਂ ਵੀ ਅਸੀਂ ਆਹ ਰੀਲ ਪਾਈ ਹੈ, ਫਿਰ ਇਹ ਕਹਿੰਦੀ ਮੈਂ ਵੀ ਪਾ ਦਿਆਂ।
ਓਏ
ਆਹ ਗੱਲ ਹੈਗੀ।
ਉਹ ਬੇਬੇ ਇਹ ਗੱਲ ਤਾਂ ਹੈਗੀ ਆ, ਕਿਸੇ ਪਿੱਛੇ ਲੱਗ ਕੇ ਉਹਦਾ ਘਰ ਥੋੜੀ ਬਰਬਾਦ ਕਰਨਾ ਹੈਗਾ। ਤੂੰ ਮਾੜਾ ਮੋਟਾ ਸਮਝਾ ਦੇ ਤੁਹਾਨੂੰ। ਨਾਲੇ ਮੈਂ ਚਾਚੇ ਲਵੇ ਕਰ ਦਾਂਗਾ ਵਿਆਹ ਦੀ ਗੱਲ ਇਹਦੀ, ਵਿਆਹ ਕੇ ਪਰਾਂ ਤੋਰਾਂਗੇ, ਮੁੜ ਕੇ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਾਉਣਾ ਇਹਦਾ।
ਉਹ ਗੁਰੂਆ ਮੰਨਦੀ ਨਹੀਂ। ਮੈਂ ਪਿਆਰ ਨਾਲ ਵੀ ਕਹਿ ਕੇ ਦੇਖ ਲਿਆ, ਗੁੱਸੇ ਨਾਲ ਵੀ ਕਹਿ ਕੇ ਦੇਖ, ਮੈਂ ਕੀ ਕਰਾਂ?
ਤੂੰ ਦੇਖ ਲਈ ਕਹਿ ਕੇ।
ਬੇਬੇ, ਮੈਨੂੰ ਨਹੀਂ ਪਤਾ, ਪਿਆਰ ਨਾਲ ਬਣਾ ਚਾਹੇ ਸਿੱਤਰਾਂ ਨਾਲ ਬਣਾ, ਤੇ ਮੁੜ ਕੇ ਫਿਰ ਵੇਲੇ ਨੂੰ ਪਛਤਾਏਂਗੀ ਤੂੰ। ਜਾਏ ਘਰ 'ਚ ਫਿਰ ਉਹ ਨਹੀਂ ਜਾਂ ਮੈਂ ਨਹੀਂ।
ਇਹੋ ਜਿਹੇ ਬੋਲ ਕਿਉਂ ਕਰਦਾ ਹੈ? ਕੀ ਕਰਾਂ, ਇਹ ਤਾਂ ਕਹੀ ਜਾਂਦਾ ਵੀ ਤੈਨੂੰ ਮੈਂ ਕਹਿੰਦੀ ਸੀ ਇਹਦਾ ਵਿਆਹ ਕਰ ਦੇ, ਇਹਨੂੰ ਪੁੱਛ ਲੈ ਕਿਹੋ ਜਿਹਾ ਮੁੰਡਾ ਚਾਹੀਦਾ। ਹੁਣ ਮੈਂ ਕਰਾਂ ਕੀ, ਇਹ ਤਾਂ ਕਿਸੇ ਗੱਲ ਦੇ ਰਾਹ ਤੇ ਨਹੀਂ ਆਉਂਦੀ, ਰੀਲਾਂ ਬਣਾਈ ਜਾਂਦੀ ਰਹਿੰਦੀ ਆ। ਕੀ ਕਰਾਂ ਹੁਣ ਮੈਂ? ਚੱਲ ਇੱਕ ਵਾਰੀ ਹੋਰ ਦੇਖਦੀ ਆ ਪਿਆਰ ਨਾਲ ਸਮਝਾ ਕੇ, ਜੇ ਨਾ ਲੋਟ ਆਈ ਫਿਰ ਮੈਂ ਤਾਂ ਲਾ ਦੂੰ ਕੰਨ ਤੇ।
ਪਤਾ ਯਾਰ ਉਹਨਾਂ ਦੀ ਕੁੜੀ ਹੈ ਪ੍ਰੀਤ ਕੀ ਹੈ ਨਾ, ਬੜੀਆਂ ਘੈਂਟ ਰੀਲਾਂ ਬਣਾਉਂਦੀ ਹੈ ਤਾਂ ਓਏ। ਲੈ ਚੁੰਨੀ ਲਾ ਕੇ ਵੀ ਬਣਾਉਂਦੀ ਹੈ ਤਾਂ ਹੱਥ ਕਰਾ ਰੱਖੀ ਹੈ। ਚੱਲ ਮੈਂ ਉਹਨੂੰ ਭੇਜਦਾ ਇਹਦੀ ਆਈਡੀ, ਉਹ ਭੇਜ ਦੇਣਾ, ਆਪਣੇ ਯਾਰ ਦੋਸਤ ਵੀ ਦੇਖ ਲੈਣਗੇ, ਪਿੰਡ ਦੀ ਕੁੜੀ ਹੈ, ਫੇਮਸ ਹੋ ਜੂਗੀ। ਬੜੀਆਂ ਘੈਂਟ ਰੀਲਾਂ ਨੇ ਯਾਰ ਤਾਂ। ਚੱਲ ਆ ਗਿਆ ਪ੍ਰੀਤ। ਉਹ ਕੀ ਹਾਲ ਆ ਪ੍ਰੀਤ?
ਠੀਕ ਹੈ, ਠੀਕ ਹੈ, ਵਧੀਆ। ਮੈਨੂੰ ਤੂੰ ਦੱਸ ਹੋਰ ਕਿਵੇਂ?
ਕਿੱਧਰ ਉਲਝਿਆ ਪਿਆ? ਬਹਿ ਜਾ ਨਾ।
ਕੁਛ ਨਹੀਂ, ਬਸ ਉੱਧਰ ਹੀ ਜਾ ਕੇ ਆਇਆ ਸੀ ਮੈਂ ਤਾਂ।
ਹੋਰ ਫਿਰ ਕਿਵੇਂ ਚੱਲਦਾ ਇੰਸਟਾਗ੍ਰਾਮ?
ਵਧੀਆ ਵਧੀਆ। ਇੰਸਟਾਗ੍ਰਾਮ ਮੈਂ ਤਾਂ ਚਲਾਉਂਦਾ ਨਹੀਂ ਹੈਗਾ ਬਈ ਯਾਰ, ਮੈਂ ਤਾਂ ਤੈਨੂੰ ਪਤਾ ਕੰਮਾਂ ਕਾਰਾਂ ਤੋਂ ਨਹੀਂ ਟਾਈਮ ਲੱਗਦਾ।
ਉਹ ਨਹੀਂ ਨਹੀਂ, ਤੂੰ ਤਾਂ ਨਹੀਂ ਚਲਾਉਂਦਾ, ਤੁਹਾਡੀ ਕੁੜੀ ਤਾਂ ਚਲਾਉਂਦੀ ਐ।
ਕੁੜੀ ਚਲਾਉਂਦੀ ਆ?
ਹਾਂ ਉਹ ਆਹ ਦੇਖ, ਆਹ ਦੇਖ, ਮੈਂ ਤਾਂ ਰੀਲ ਦੇਖ ਦੇਖ ਕਿੰਨੀ ਘੈਂਟ ਰੀਲ ਬਣਾਈ ਐ ਯਾਰ।
ਉਹ ਨਾ ਨਾ ਬਈ,
ਹੁਣ ਵਧੀਆ ਕੰਮ ਹੈ ਤਾਂ, ਚੱਲ ਫੇਮਸ ਹੋ ਜਾਏਗਾ ਤੂੰ ਵੀ ਨਾਲ ਨਾਲ।
ਉਹ ਕਾਹਦਾ ਵਧੀਆ ਕੰਮ ਆ ਇਹ, ਆਪਣੇ ਹਿੱਸੇ ਕੰਮ ਥੋੜੀ ਨਾ ਯਾਰ।
ਉਹ ਚੱਲ ਹੁਣ ਤਾਂ ਤੁਹਾਡੇ ਘਰੇ ਤਾਂ ਕਰਦੇ ਨੇ, ਕੁਛ ਨਹੀਂ ਹੁੰਦਾ। ਘਰੇ ਜਾਣ ਦਾ ਕਿਤੇ ਮੈਂ ਨਾ ਲੜਨ ਲੱਗੇ ਕੁੜੀ ਨਾਲ।
ਨਾ ਨਾ ਬਈ, ਮੈਂ ਤਾਂ ਕੀ ਬੋਲਣਾ ਗਾ।
ਚੱਲ ਫੇਮਸ ਹੋ ਜੂ, ਵਧੀਆ ਹੈ ਨਾ।
ਚੱਲ ਠੀਕ ਆ ਬਈ, ਮੈਂ ਤਾਂ ਕੰਮ ਚੱਲਿਆ ਸੀਗਾ ਇੱਧਰ ਯਾਰ।
ਚੱਲ ਠੀਕ ਹੈ, ਤੂੰ ਵੀ ਹਿੱਸਾ ਲੈ ਲਿਆ ਕਰ ਵਿੱਚ,
ਚੰਗਾ। ਉਹ ਨਾ ਨਾ ਬਈ, ਮੈਨੂੰ ਤਾਂ ਸ਼ੌਂਕ ਹੈ ਨਹੀਂਗਾ।
ਉਹ ਭੈਣ ਭਾਈ ਵਾਲੀ ਬਣਾ ਲਿਆ ਕਰੋ, ਐਂ ਕਹਿੰਦਾ ਹੁੰਦਾ। ਲੈ ਕਹਿੰਦਾ ਆਪਣੇ ਹਿੱਸੇ ਨਹੀਂ ਹੈਗਾ ਇਹ ਕੰਮ, ਹੋਰ ਕਿਹਦੇ ਹਿੱਸੇ ਹੈਗਾ? ਚੱਲੀ ਤਾਂ ਜਾਂਦੀਆਂ ਨੇ ਰੀਲਾਂ ਹੁਣ। ਸਾਨੂੰ ਸਾਨੂੰ ਪਤਾ ਹੈ ਸਾਰੀਆਂ ਗੱਲਾਂ, ਸਾਨੂੰ ਪਤਾ ਹੈਗਾ। ਪੈਸੇ ਖਾਤਰ ਕਰਦਾ ਤੂੰ ਸਾਰਾ ਕੁਛ, ਥੋੜੀ ਪੈਸੇ ਕਮਾ ਕੇ ਦਿੰਦੇ ਆ ਇੰਸਟਾਗ੍ਰਾਮ ਤੋਂ।
ਮੈਨੂੰ ਮਾਫ ਕਰੀ ਵੀ ਤੂੰ, ਪਰ ਜਿਹੜਾ ਕੰਮ ਤੂੰ ਕਰਦੀ ਆ ਨਾ, ਨਾ ਤਾਂ ਉਹਦੇ ਨਾਲ ਮੇਰੀ ਇੱਜ਼ਤ ਆ, ਨਾ ਹੀ ਮੰਮੀ ਡੈਡੀ ਦੀ ਇੱਜ਼ਤ ਆ। ਲੋਕ ਤਾਂ ਤਾਨੇ ਮਾਰਨ ਵੀ ਲੱਗ ਗਏ, ਆਪਾਂ ਤਾਂ ਕਿਸੇ ਪਾਸੇ ਦੇ ਨਹੀਂ ਰਹਿਣੇ। ਇਹ ਤੋਂ ਪਹਿਲਾਂ ਮੈਂ ਤੇਰਾ ਕੰਮ ਇੱਥੇ ਹੀ ਬੰਦ ਕਰਦਾ।
ਚੰਦਰ, ਇਹ ਕੀ ਕਰਦਾ? ਸ਼ਰਮ ਨਹੀਂ ਆਉਂਦੀ ਤੈਨੂੰ? ਕੀ ਗੱਲ ਹੈ?
ਹੋਰ ਬੇਬੇ ਕਰਾਂ ਵੀ ਕੀ ਮੈਂ? ਲੋਕ ਬਾਹਰ ਤਾਨੇ ਮਿਹਣੇ ਦੇਣ ਵੀ ਲੱਗੇ। ਤੈਨੂੰ ਮੈਂ ਪਹਿਲਾਂ ਹੀ ਸਮਝਾਇਆ ਸੀ ਵੀ ਇਹਨੂੰ ਸਮਝਾ ਦੇ, ਇਹਦੇ ਖਾਨੇ 'ਚ ਗੱਲ ਪਾ ਦੇ, ਪਰ ਇਹਨੇ ਇੱਕ ਨਹੀਂ ਗੋਲੀ ਹੈਗੀ।
ਬੇ ਕੀ ਕਰਤਾ? ਮੈਨੂੰ ਤਾਂ ਪਤਾ ਲੱਗੇ ਕੁਛ।
ਉਹ ਸਾਰਾ ਰੀਲਾਂ ਦਾ ਚੱਕਰ ਆ ਜਿਹੜੀ ਇੰਸਟਾਗ੍ਰਾਮ ਤੇ ਪਾਉਂਦੀ ਹੈਗੀ ਇਹ।
ਕਰਤਾ ਨਾ ਉਹੀ ਕੰਮ, ਆ ਦੇਖ ਲਾ ਹੁਣ।
ਅੱਜ ਮੰਗੇ ਨੇ ਸ਼ਰੇਆਮ ਮੈਨੂੰ ਤਾਨਾ ਮਾਰਿਆ, ਕਹਿੰਦਾ ਤੁਹਾਡੀ ਕੁੜੀ ਤਾਂ ਬਹੁਤ ਘੈਂਟ ਲੱਗਦੀ ਆ। ਹੁਣ ਦੱਸ।
ਹਾਏ ਰੱਬਾ। ਉਹੀ ਕੰਮ ਹੋ ਗਿਆ ਜਿਹੜਾ ਤਾਂ ਮੈਂ ਡਰਦੀ ਸੀ।
ਉਹ ਬੇਬੇ, ਤੁਸੀਂ ਕੀ ਲੋਕਾਂ ਦੀ ਗੱਲਾਂ ਚ ਆਈ ਜਾਂਦੇ ਹੋਗੇ? ਲੋਕ ਤਾਂ ਸੌ ਗੱਲਾਂ ਕਹਿਣਗੇ। ਨਾਲੇ ਮੈਂ ਪਟਿਆਲੇ ਥੀਏਟਰ ਹੀ ਕਰ ਰਹੀ ਆਂਗੀ। ਮੇਰਾ ਸੁਪਨਾ ਹੈ ਐਕਟਰ ਬਣਨ ਦਾ ਤੇ ਮੈਂ ਐਕਟਰ ਬਣ ਕੇ ਰਹਿਣਾਗਾ। ਤੇ ਲੋਕਾਂ ਦਾ ਕੀ ਆ, ਉਹ ਤਾਂ ਬੋਲਦੇ ਹੀ ਰਹਿਣਗੇ। ਉਹਨਾਂ ਦੀ ਸੋਚ ਜਿੰਨੀ ਕੀ ਆ ਨਾ, ਓਨਾ ਕੀ ਬੋਲਣਗੇ। ਜੇ ਤੁਸੀਂ ਮੇਰਾ ਸਾਥ ਦੇਵੋ ਤੇ ਮੈਂ ਆਪਣਾ ਸੁਪਨਾ ਨਹੀਂ ਪੂਰਾ ਕਰ ਸਕਦੀ? ਕੀ ਬੁਰਾਈ ਹੈ ਇਸ ਲਾਈਨ 'ਚ?
ਆ ਮੇਰੀ ਗੱਲ ਸੁਣ ਲੈ ਕੁੜੀਏ ਕੰਨ ਖੋਲ ਕੇ, ਐਕਟਰ ਉਕਟਰ ਬਣਨ ਦਾ ਸੁਪਨਾ ਨਾ ਆਪਦੇ ਦਿਮਾਗ ਚੋਂ ਕੱਢ ਦੇ, ਇਹ ਕਦੇ ਮੈਂ ਪੂਰਾ ਨਹੀਂ ਹੋਣ ਦਊਂਗਾ।
ਪੂਰਾ ਨਹੀਂ ਹੋਣ ਦੂੰਗਾ? ਵੀਰੇ, ਇਹ ਸੁਪਨਾ ਮੇਰਾ ਬਚਪਨ ਤੋਂ ਦੇਖਿਆ ਹੋਇਆ। ਤੁਸੀਂ ਅੱਜ ਦੇ ਲੋਕਾਂ ਕਰਕੇ ਮੇਰਾ ਬਚਪਨ ਦਾ ਸੁਪਨਾ ਮਾਰਨ ਲੱਗੇ ਪਏ ਹੋ।
ਓਏ ਇਹ ਕਾਹਦਾ ਓਏ ਕਾਹਦਾ ਸੁਪਨਾ ਇਹ ਜਿਹਦੇ ਵਿੱਚ ਸਾਡੀ ਇੱਜ਼ਤ ਹੀ ਜਾਈ ਜਾਂਦੀ ਆ?
ਕੀ ਬੁਰਾਈ ਹੈ ਇਸ ਲਾਈਨ 'ਚ? ਤੁਹਾਡੀ ਝੂਠੀ ਇੱਜ਼ਤ ਕਰਕੇ ਨਾ ਮੈਂ ਆਪਣਾ ਸੁਪਨਾ ਨਹੀਂ ਤੋੜ ਸਕਦੀ। ਇਹ ਤਾਂ ਲੋਕਾਂ ਦੀ ਸੋਚ ਹੈਗੀ ਆ ਕਿ ਵੀ ਆਹ ਲਾਈਨ 'ਚ ਇਹ ਕੰਜਰਖਾਨਾ ਹੁੰਦਾ, ਇਹ ਹੁੰਦਾ। ਆਪਣੀ ਸੋਚ ਨੂੰ ਬਦਲੋ ਤੁਸੀਂ। ਜੇ ਤੁਹਾਡੀ ਜ਼ਿੱਦ ਆ ਨਾ,
ਲੋਕ ਤਾਂ ਮਿਹਣੇ ਲੋਕ ਮਿਹਣੇ ਮਾਰਦੇ ਆ ਮੁੰਡੇ ਨੂੰ, ਇਹ ਕੀ ਕਿੱਧਰ ਜਾਵੇ ਇਹ ਤਾਂ ਬਾਹਰ।
ਜੇ ਇਹ ਮੇਰਾ ਸਾਥ ਦੇਣ ਤਾਂ ਲੋਕਾਂ ਦੀ ਕੀ ਮਜਾਲ ਆ ਕਿ ਮੈਨੂੰ ਕੋਈ ਮਿਹਣਾ ਮਾਰ ਜੂਗਾ।
ਨਾ ਤਾਂ ਤੇਰਾ ਸਾਥ ਅੱਜ ਦੇਈਏ, ਨਾ ਦੇਈਏ ਕੱਲ ਨੂੰ, ਠੀਕ ਆ ਨਾ ਗੱਲ?
ਮੈਂ ਤਾਂ ਐਂ ਕਹਿਨੀ ਆ, ਚੁੱਪ ਕਰਕੇ ਨਾ ਮੁੰਡਾ ਭਾਲ ਤੇ ਇਹਦਾ ਵਿਆਹ ਕਰ ਦਾਂਗੇ ਆਪਾਂ।
ਉਹ ਮੈਂ ਤਾਂ ਉਹਦੇ ਦੀ ਕਹੀ ਜਾਂਦਾ ਬੇਬੇ, ਤੂੰ ਹੀ ਨਹੀਂ ਪੱਤੀ ਬੰਨਣ ਦਿੰਦੀ ਹੈਗੀ।
ਮੈਂ ਹੁਣ ਕਹਿਤਾ, ਆਪਾਂ ਕੰਮ ਨਿਬੇੜੋ ਬਸ।
ਮੇਰੀ ਗੱਲ ਸੁਣ ਲਓ, ਮੈਂ ਕੋਈ ਵਿਆਹ ਵਿਊ ਨਹੀਂ ਕਰਵਾਉਣਾ ਤੇ ਮੇਰਾ ਐਕਟਰ ਬਣਨ ਦਾ ਸੁਪਨਾ ਮੈਂ ਪੂਰਾ ਕਰਕੇ ਰਹੂੰਗੀ। ਜੇ ਤੁਹਾਨੂੰ ਮੇਰਾ ਬੋਝ ਇੰਨਾ ਲੱਗ ਰਿਹਾ ਨਾ, ਮੈਂ ਆਪਣਾ ਚਲੇ ਜਾਣੀ ਆ, ਖੁਦ ਤੋਂ ਕਮਾ ਲੂੰਗੀ।
ਉਹ ਤੈਨੂੰ ਇੰਨੀ ਪੜ੍ਹਾਈ ਆ ਕੰਜਰਖਾਨੇ ਵਾਸਤੇ ਕਰਵਾਈ ਹੈਗੀ?
ਇਹਨੂੰ ਕੰਜਰਖਾਨਾ ਨਾ ਕਹੋ, ਇਹ ਕੰਜਰਖਾਨਾ ਨਹੀਂ ਹੈਗਾ, ਮੇਰਾ ਪ੍ਰੋਫੈਸ਼ਨ ਆ।
ਇੰਨੇ ਪੈਸੇ? ਉਹ ਸਾਡੇ ਵਾਸਤੇ ਤਾਂ ਕੰਜਰਖਾਨੀ ਆ, ਸਾਨੂੰ ਤਾਂ ਲੋਕ ਤਾਨੇ ਮਿਹਣੇ ਦਿੰਦੇ ਆ, ਸਾਡੇ ਵਾਸਤੇ ਕੀ ਸੁੱਖ ਦਾ ਭਾਲਾ ਇਹ?
ਲੋਕ ਪਤਾ ਕੀ ਕੁਛ ਕਹਿੰਦੇ ਨੇ ਮੁੰਡੇ ਨੂੰ ਬਾਹਰ। ਮੈਂ ਤਾਂ ਚੱਲ ਘਰੇ ਬੈਠੀ ਆ।
ਤੇ ਲੋਕਾਂ ਦਾ ਕੀ ਹੈ? ਮੈਂ ਤੁਹਾਨੂੰ ਕਿੰਨੀ ਵਾਰ ਕਹਾ, ਲੋਕਾਂ ਦੀ ਸੁਣੋਗੇ ਤੁਸੀਂ ਜੀ ਨਹੀਂ ਪਾਓਗੇ। ਜਾਂ ਤਾਂ ਲੋਕਾਂ ਦੀ ਸੁਣ ਲਓ ਜਾਂ ਫਿਰ ਆਪਣੀ ਜ਼ਿੰਦਗੀ ਜੀਓ ਲਓ।
ਓਏ ਹੁਣ ਘਰੇ ਕਿੰਨਾ ਕੁ ਟਾਈਮ ਬੰਦ ਰਹਾਂਗੇ? ਪਿੰਡ 'ਚ ਤਾਂ ਜਾਣੀ ਆ, ਆਂਢ ਗੁਆਂਢ 'ਚ ਜਾਵਾਂਗੇ। ਕਮ ਸੇ ਕਮ ਸਾਡੀ ਨਹੀਂ ਕਰਨੀ ਤਾਂ ਡੈਡੀ ਦੀ ਤਾਂ ਲਿਹਾਜ਼ ਰੱਖ ਲਾ।
ਤੇ ਆਂਢ ਗੁਆਂਢ ਨੂੰ ਆਪਾਂ ਜਵਾਬ ਵੀ ਦੇ ਸਕਦੇ ਆ ਨਾ, ਜ਼ਰੂਰੀ ਥੋੜੀ ਆ ਉਹਨੇ ਸੁਣ ਕੇ ਆਪਾਂ ਘਰ ਦੇ ਨੂੰ ਘਰ ਦੇ ਅੰਦਰ ਬੰਦ ਕਰ ਦਈਏ। ਹਮੇਸ਼ਾ ਕੁੜੀਆਂ ਨੂੰ ਕਹਿੰਦੇ ਹੋ ਤੁਸੀਂ ਇਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ। ਮੁੰਡਿਆਂ ਨੂੰ ਕਿਉਂ ਨਹੀਂ ਕੋਈ ਕਹਿੰਦਾ ਵੀ ਤੂੰ ਅੰਦਰ ਬੰਦ ਰਹਿ, ਕੁੜੀਆਂ ਬਾਹਰ ਰਹਿਣਗੀਆਂ?
ਸਮਝਾ ਲੈ ਹੁਣ।
ਉਹ ਮੈਂ ਕੀ ਸਮਝਾਵਾਂ, ਚਪੜ ਚਪੜ ਬੋਲੀ ਜਾਂਦੀ ਆ। ਇਹ ਆਪਣੀ ਗਲਤੀ ਆ ਜਿਹੜੀ ਉੱਥੇ ਚੰਡੀਗੜ੍ਹ ਪੜਨ ਵਾਸਤੇ ਭੇਜੀ ਹੈਗੀ ਇਹ। ਜਿੰਨੇ ਪੈਸੇ ਮੰਗਦੇ ਸੀ ਉਹਨੇ ਮੈਨੂੰ ਪੈਸੇ ਦਿੰਦਾ ਰਿਹਾ।
ਮੰਗਾ ਆਉਂਦਾ ਨਹੀਂ ਨਾ ਆਪਣੇ ਘਰੇ, ਦੋਸਤ ਹੈ ਇਹਦਾ, ਪੱਕਾ ਦੋਸਤ ਹੈ, ਉਹਨੇ ਵੀ ਇਹਨੂੰ ਐ ਕਹਿਤਾ ਵੀ ਐਨੀਆਂ ਉਹਨੂੰ ਛੁੱਟੀ ਦਿੱਤੀ ਕੁੜੀ ਨੂੰ।
ਉਹ ਜਦੋਂ ਬੇਬੇ ਜਦੋਂ ਦੋਸਤੀ ਤੇ ਗੰਦੀ ਨਜ਼ਰ ਰੱਖੀ ਜਾਂਦਾ ਤਾਂ ਹੋਰਾਂ ਨੇ ਤਾਂ ਰੱਖਣੀ ਰੱਖਣੀ ਆ।
ਤੇ ਫਿਰ ਉਹੀ ਤਾਂ ਕਹਿੰਦੀ ਆ ਤੈਨੂੰ।
ਤੇ ਤੁਹਾਡੇ ਦੋਸਤ ਅਗਰ ਇਹ ਜਾ ਤੇ ਇਸ 'ਚ ਮੇਰੀ ਗਲਤੀ ਆ? ਮੈਂ ਆਪਣਾ ਘਰੇ ਬੰਦ ਹੋ ਕੇ ਬੈਠ ਜਾ? ਤੇ ਲੋਕਾਂ ਦੀ ਸੋਚ ਛੋਟੀ ਆ। ਹੁਣ ਕੋਈ ਵੀ ਕੁੜੀ ਨੂੰ ਕੱਪੜਿਆਂ ਤੋਂ ਜੱਜ ਕਰੂਗਾ ਤਾਂ ਉਹ ਉਹਦੀ ਸੋਚ ਦੇ ਵਿੱਚ ਫਰਕ ਹੋਊਗਾ, ਕੁੜੀ 'ਚ ਨਹੀਂ ਹੋਊਗਾ।
ਇਹ ਤਾਂ ਗੱਲ ਤੇ ਆਉਣ ਨਹੀਂ ਦਿੰਦੀ ਭਾਈ। ਚੁੱਪ ਕਰਕੇ ਨਾ ਮੁੰਡਾ ਦੇਖ ਤੇ ਕਰੀਏ ਵਿਆਹ, ਉਸ ਮਰਜ਼ੀ ਕਰੀ ਜਾਵੇ ਇਹ।
ਤੇ ਫਿਰ ਮੇਰੀ ਵੀ ਗੱਲ ਸੁਣ ਲਓ, ਮੈਂ ਨਹੀਂ ਵਿਆਹ ਕਰਨਾ, ਮਰਨੋਂ ਮਰ ਜੂੰਗੀ ਪਰ ਆਪਣਾ ਸੁਪਨਾ ਨਹੀਂ ਛੱਡਦੀ ਮੈਂ।
ਗੱਲ ਮੇਰੀ ਵੀ ਸੁਣ ਲੈ ਕੰਨ ਖੋਲ ਕੇ, ਅੱਜ ਤੋਂ ਬਾਅਦ ਮੈਨੂੰ ਇਹ ਘਰ ਦੇ ਵਿੱਚ ਕੰਜਰਖਾਨਾ ਨਹੀਂ ਚਾਹੀਦਾ। ਨਾਲੇ ਮੈਂ ਆਹ ਹਫ਼ਤੇ ਦੇ ਵਿੱਚ ਵਿੱਚ ਨਾ ਤੇਰਾ ਵਿਆਹ ਕਰਕੇ ਤੋਰੂੰਗਾ, ਤਿਆਰ ਰਹੀਂ।
ਤੇ ਉਹਨੇ ਚਿਰ ਉਰੇ ਬੰਦ ਹੀ ਰਹਿਣਗੇ ਅੰਦਰ, ਰੋਟੀ ਪਾਣੀ ਸਾਰਾ ਉਰੇ ਲਿਆ ਜਾ ਕਰੋ, ਬਾਹਰ ਨਹੀਂ ਨਿਕਲਣਾ ਕਮਰੇ ਤੋਂ। ਇਹ ਵੀ ਮੇਰੀ ਗੱਲ ਸੁਣ ਲੈ ਫਿਰ।
ਪਰ ਬੇਬੇ, ਆਹ ਕੀ ਆ? ਮੈਂ ਆਪਣਾ ਸੁਪਨਾ ਪੂਰਾ ਕਰਨਾ ਆ।
ਬਸ ਕਰ, ਸਾਨੂੰ ਨਹੀਂ ਪਤਾ, ਤੈਨੂੰ ਕਹਿ ਤੇ ਬਾਹਰ ਨਹੀਂ ਦੇਦੀ ਆਖਰੀ ਵਾਰ।
ਬੇ ਬੇਬੇ, ਪਰ ਮੇਰੀ ਗੱਲ, ਬੇਬੇ। ਮੈਨੂੰ ਕਿਹੋ ਜਿਹੇ ਘਰ 'ਚ ਰੱਬ ਨੇ ਜਨਮ ਦਿੱਤਾ ਆ ਜਿਹੜੇ ਮੈਨੂੰ ਸਮਝਦੇ ਹੀ ਨਹੀਂ ਹੈਗੇ। ਲੋਕਾਂ ਦੀ ਗੱਲਾਂ 'ਚ ਆ ਕੇ ਇਹਨਾਂ ਨੇ ਮੈਨੂੰ ਅੰਦਰ ਬੰਦ ਕਰਤਾ। ਮੈਂ ਆਪਣਾ ਸੁਪਨਾ ਕਿਵੇਂ ਪੂਰਾ ਕਰੂੰਗੀ ਹੁਣ? ਮੇਰਾ ਬਚਪਨ ਦਾ ਸੁਪਨਾ ਹੈ ਐਕਟਰ ਬਣਨਾ। ਇਸ ਲਾਈਨ 'ਚ ਬੁਰਾਈ ਕੀ ਆ? ਪਤਾ ਨਹੀਂ ਇਹਨਾਂ ਦੀ ਕਿਹੋ ਜਿਹੀ ਸੋਚ ਆ, ਪਰ ਮੈਂ ਤਾਂ ਕੁਝ ਗਲਤ ਨਹੀਂ ਕੀਤਾ। ਸਤਿ ਸ਼੍ਰੀ ਅਕਾਲ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਜਿਵੇਂ ਕਿ ਤੁਸੀਂ ਹੁਣ ਸਾਡੀ ਵੀਡੀਓ ਦੇਖੀ, ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਵੀਡੀਓ ਨਾ ਬਹੁਤ ਹੀ ਜ਼ਿਆਦਾ ਯੂਨੀਕ ਬਣਾਈ ਹੈ ਅਸੀਂ ਅੱਜ ਕੱਲ੍ਹ ਦੀ ਜਨਰੇਸ਼ਨ ਤੇ ਸਪੈਸ਼ਲੀ ਕੁੜੀਆਂ ਦੇ ਲਈ। ਹੋਪਸ ਕੁੜੀਆਂ ਨੂੰ ਕੁਝ ਸਿੱਖਣ ਦੇ ਲਈ ਮਿਲੇਗਾ। ਤੇ ਕੋਈ ਵੀ ਨੈਗੇਟਿਵ ਵੇ 'ਚ ਨਾ ਲਿਓ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ, ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਜ਼ਰੂਰ ਇੰਪਰੂਵ ਕਰਾਂਗੇ ਉਸ ਚੀਜ਼ ਨੂੰ। ਤੇ ਸਾਡੇ ਚੈਨਲ ਨੂੰ preet mandara ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਸਾਡੀਆਂ ਹੋਰ ਨਵੀਆਂ ਅਪਡੇਟਸ ਦੀ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਜਾਏ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ। ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।